ਦੀਆਂ ਇਹ ਤਸਵੀਰਾਂ ਆਪ ਮੁਹਾਰੇ ਗਵਾਹੀ ਦੇ ਰਹੀਆਂ ਨੇ ਕਿ ਯੋਜਨਾਵਾਂ ਨੂੰ ਲੈ ਕੇ ਸ਼ੁਰੂ ਹੋਈ ਤਕਰਾਰ ਵੱਡੀ ਜੰਗ ਦਾ ਅਖਾੜਾ ਬਣਦੀ ਜਾ ਰਹੀ ਹੈ। ਆਲਮ ਇਹ ਕਿ ਹੁਸ਼ਿਆਰਪੁਰ, ਪਠਾਨਕੋਟ ਤੋਂ ਲੈ ਕੇ ਜਲੰਧਰ 'ਚ ਪੰਜਾਬ ਸਰਕਾਰ ਵੱਲੋਂ ਜਿੱਥੇ BJP ਲੀਡਰਾਂ ਵੱਲੋਂ ਚਲਾਏ ਜਾ ਰਹੇ ਅਭਿਆਨ ਤੇ ਲਏ ਐਕਸ਼ਨ ਤਹਿਤ ਲੀਡਰਾਂ ਨੂੰ ਨਜ਼ਰਬੰਦ ਕੀਤਾ ਗਿਆ, ਤਾਂ ਉੱਥੇ ਹੀ ਇਸ ਮੌਕੇ ਜ਼ਬਰਦਸਤ ਧੱਕਾ ਮੁੱਕੀ ਵੀ ਹੋਈ ਅਤੇ ਇਸ ਧੱਕੇਸ਼ਾਹੀ ਖਿਲਾਫ ਹੁਣ BJP ਨੇ ਸਿੱਧਾ ਬੂਹਾ ਰਾਜ ਭਵਨ ਦਾ ਖੜਕਾਇਆ। ਰਾਜਪਾਲ ਨੂੰ ਸ਼ਿਕਾਇਤ ਦੇ ਨਾਲ ਨਾਲ ਮੰਗ ਪੱਤਰ ਸੌਂਪਦਿਆਂ ਦਲੀਲਾਂ ਤੇ ਤਰਕ ਇੰਜ ਰਹੇ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਲੋਕਾਂ ਤੱਕ ਕੇਂਦਰ ਦੀਆਂ ਸਕੀਮਾਂ ਨਹੀਂ ਪਹੁੰਚਣ ਦੇ ਰਹੀ ਅਤੇ ਸਰਕਾਰ ਵੱਲੋਂ ਪਿੰਡ-ਪਿੰਡ ਉਹਨਾਂ ਵੱਲੋਂ ਲਏ ਜਾ ਰਹੇ ਕੈਂਪ ਵੀ ਬੰਦ ਕਰਵਾਏ ਜਾ ਰਹੇ ਨੇ। ਇਹੀ ਨਹੀਂ, BJP ਦਾ ਇਲਜ਼ਾਮ ਹੈ ਕਿ ਇਹਨਾਂ ਕੈਂਪਾਂ ਜ਼ਰੀਏ ਜਿੱਥੇ ਉਹ ਲੋਕਾਂ ਨੂੰ ਕੇਂਦਰ ਸਰਕਾਰ ਦੀ ਯੋਜਨਾਵਾਂ ਬਾਰੇ ਜਨਤਾ ਨੂੰ ਜਾਗਰੂਕ ਕਰ ਰਹੇ ਨੇ, ਤਾਂ ਉੱਥੇ ਲੋਕ ਇਹਨਾਂ ਯੋਜਨਾਵਾਂ ਦੀ ਵੀ ਪਿੱਠ ਥਾਪੜ ਰਹੇ ਨੇ ਅਤੇ ਸਰਕਾਰ ਇਸ ਸਭ ਨੂੰ ਰੋਕਣ ਲਈ ਸਾਜ਼ਿਸ਼ ਤਹਿਤ ਅਜਿਹੇ ਕਦਮ ਚੁੱਕ ਰਹੀ ਹੈ।
ਨਸ਼ਾ ਤਸਕਰਾਂ, ਗੈਂਗਸਟਰਸ, ਲੋਕਾਂ ਤੋਂ ਫਿਰੌਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼, ਉਹਨਾਂ ਨੂੰ ਫੜਨ 'ਚ ਨਾਕਾਮਯਾਬ ਰਹੀ ਹੋਈ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ BJP ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ, ਉੱਥੇ ਧੱਕਾ ਕੀਤਾ ਜਾ ਰਿਹਾ ਹੈ। BJP ਦੇ ਆਗੂਆਂ ਨੂੰ, BJP ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੇ ਨਾ ਪਹੁੰਚ ਸਕਣ। ਸ਼ਾਬਾਸ਼ ਹੈ ਭਗਵੰਤ ਮਾਨ ਜੀ, ਕੀ ਬਾਤ ਹੈ। ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮੁਖੌਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਾਹੀ ਦਾ ਚਿਹਰਾ ਹੈ ਉਹ ਸਾਹਮਣੇ ਆਇਆ ਹੈ।
ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ ਔਰ ਅੱਜ ਵੀ ਜਿਹੜੀਆਂ ਘਟਨਾ ਹੋ ਰਹੀਆਂ ਕਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ, ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ 'ਚ ਪਾ ਕੇ ਥਾਣਿਆਂ 'ਚ ਲੈ ਕੇ ਗਏ ਨੇ। ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸਿਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿ ਸਾਮ, ਦੰਡ, ਭੇਦ, ਝੂਠ, ਛਲ, ਕਪਟ, ਫਰੇਬ, ਇਹ ਉਹਦੀ ਤਰਜ਼ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ। ਅਸੀਂ
ਇਸ ਮੁੱਦੇ ਤੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਗੁਰਵਿੰਦਰ ਸਿੰਘ ਢਿੱਲੋਂ ਜੁੜ ਚੁੱਕੇ ਨੇ। ਗੁਰਵਿੰਦਰ ਢਿੱਲੋਂ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ BJP ਤੋਂ ਸਾਡੇ ਨਾਲ ਚੇਤਨ ਮੋਹਨ ਜੋਸ਼ੀ ਜੀ ਜੁੜ ਚੁੱਕੇ ਨੇ। ਸੋ ਜੋਸ਼ੀ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਜੋਸ਼ੀ ਸਾਹਿਬ, ਸਭ ਤੋਂ ਪਹਿਲਾਂ ਸਵਾਲ ਤੁਹਾਨੂੰ ਕਿ ਆਖਰ ਅਜਿਹਾ BJP Punjab ਦੇ ਵਿੱਚ ਕੀ ਕਰ ਰਹੀ ਹੈ ਕਿ ਸੂਬਾ ਸਰਕਾਰ ਨੂੰ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਨਾਗਵਾਰ ਗੁਜ਼ਰ ਰਿਹਾ ਹੈ?
ਇਹਨਾਂ ਦੇ ਭੇਦ ਖੁੱਲਦੇ ਪਏ ਨੇ ਸੂਬਾ ਸਰਕਾਰ ਦੇ। ਸੈਂਟਰ ਵੱਲੋਂ ਜਿਹੜੀਆਂ ਸਕੀਮਾਂ ਆਈਆਂ ਵਾ ਲੋਕਾਂ ਤੱਕ ਉਹ ਬੈਨੀਫੀਸ਼ੀਅਰੀ ਨੂੰ ਬੈਨੀਫਿਟ ਨਹੀਂ ਮਿਲਦੇ ਪਏ, ਲੋਕਾਂ ਤੱਕ ਜਾਣਕਾਰੀ ਜਾ ਰਹੀ ਹੈ। ਇਹਨਾਂ ਨੂੰ ਇਸ ਟਾਈਮ ਇਹ ਨਹੀਂ ਸਮਝ ਆ ਰਹੀ ਵੀ ਕੀਤਾ ਕੀ ਜਾਵੇ। 3.5 ਸਾਲ ਤੱਕ ਕੀਤਾ ਕੁਛ ਨਹੀਂ ਇਹਨਾਂ ਨੇ। ਹੁਣ ਜੇ ਇਦਾਂ ਦੀ ਗੱਲਾਂ ਕੀਤੀਆਂ ਗਈਆਂ, ਉਹਨਾਂ ਦੇ ਫਾਰਮ ਭਰੇ ਗਏ, ਇਹਨਾਂ ਨੇ ਬੰਦਾ ਪੁੱਛੇ ਕਿ ਸਮੇਂ-ਸਮੇਂ ਤੇ ਕਿਹੜੀਆਂ-ਕਿਹੜੀਆਂ ਸਰਕਾਰਾਂ ਉਦੋਂ ਲੋਕਾਂ ਦੇ ਫਾਰਮ ਨਹੀਂ ਸੀ ਭਰਾਉਂਦੀਆਂ, ਇਹਨਾਂ ਨੇ ਨਹੀਂ ਭਰਾਏ?
ਗੱਲ ਇੱਥੇ ਮਸਲਾ ਇਹ ਆ ਗਿਆ ਵਾ, ਅੱਜ ਡਾਟਾ ਚੋਰੀ ਦੀ ਗੱਲ ਕਰਨੀ, ਡਾਟਾ ਮਿਲਣਾ ਕੋਈ ਔਖਾ ਕੰਮ ਕਿਤੋਂ? ਮਸਲਾ ਤੇ ਇਹ ਹੈ ਕਿ ਜਿਹੜੇ ਬੈਨੀਫੀਸ਼ਰੀਜ਼ ਹੈਗੇ ਨੇ, ਉਹਨਾਂ ਬੈਨੀਫੀਸ਼ਰੀਜ਼ ਦੇ ਕੋਲ ਇਹਦਾ ਬੈਨੀਫਿਟ ਜਾਣਾ ਚਾਹੀਦਾ।
ਜੀ।
ਕੀ ਕਾਰਨ ਹੈ ਕਿ ਸੂਬਾ ਸਰਕਾਰ ਚੁੱਪ ਕਰਕੇ ਕਿਉਂ ਬੈਠੀ? ਡਿਪਟੀ ਕਮਿਸ਼ਨਰਸ ਨੂੰ ਵੀ ਪੂਰੀ ਇਨਫੋਰਮੇਸ਼ਨ ਹੁੰਦੀ ਹੈ, ਡਿਪਟੀ ਕਮਿਸ਼ਨਰਸ ਬੈਠੇ ਕੀ ਕਰ ਰਹੇ ਨੇ? ਅੱਜ ਇੱਕ ਪੁਲਿਸ ਵਾਲਾ SHO ਜਾ ਕੇ ਕਹਿੰਦਾ ਮੇਰੇ ਇਲਾਕੇ 'ਚ ਨਹੀਂ ਕਰਨਾ, ਉਹਦੇ ਪਿਓ ਦਾ ਇਲਾਕਾ ਵਾ? ਉਹਨੇ ਰਜਿਸਟਰੀ ਕਰਾਈ ਆਪਣੇ ਇਲਾਕੇ ਦੀ। ਕੀ ਗੱਲ ਇਹ ਗੁੰਡਾਗਰਦੀਆਂ ਬਦਮਾਸ਼ੀਆਂ ਏਦਾਂ ਚੱਲਦੀਆਂ ਵੀ? ਜਿਸ ਬਦਤਮੀਜ਼ੀ ਨਾਲ ਉਹ ਗੰਦੀ ਲੈਂਗੁਏਜ 'ਚ ਉਸ ਬੰਦੇ ਨੇ ਗੱਲ ਕੀਤੀ, ਤੁਹਾਨੂੰ ਲੱਗਦਾ ਵਾ ਕਿ ਇੱਥੇ ਇੱਕ ਲੋਕਤੰਤਰ ਆ? ਰਹਿ ਗਿਆ ਸਵਾ ਸਾਲ ਇਹਨਾਂ ਦਾ, ਇਹ ਨਹੀਂ ਲੱਭਣੇ ਬਾਅਦ ਚੋਂ। ਲੇਕਿਨ ਇੰਨੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਮਨੀਸ਼ ਸਿਸੋਦੀਆ ਨੇ ਪੰਜਾਬ ਦੀ ਪੱਗ ਨੂੰ, ਪੰਜਾਬ ਦੀ ਮੁੱਛ ਨੂੰ ਤੇ ਪੰਜਾਬ ਦੀ ਨਸਲ ਨੂੰ ਵਿਗਾੜਿਆ। ਸਾਮ ਦਾਮ ਦੰਡ ਬੇਦ, ਲੜਾਈ ਝਗੜਾ ਜੋ ਉਹਨੇ ਬੋਲਿਆ ਉੱਥੇ, ਇਹਨੂੰ ਇਹ ਨਹੀਂ ਪਤਾ ਕਿ ਨਿਰੇ ਇਸ਼ਕ ਦੇ ਨਹੀਂ ਪਾਏ ਤਾਂਦੇ, ਅਸੀਂ ਚਰਖੜੀਆਂ ਤੇ ਵੀ ਚੜੇ ਆ ਤੇ ਅੱਗ ਵਾਂਗ ਵਿੱਚ ਮੈਦਾਨ ਦੇ।
ਜੋਸ਼ੀ ਸਾਹਿਬ, ਅਜਿਹੀਆਂ ਕਿਹੜੀਆਂ ਸਕੀਮਾਂ ਨੇ ਜਿਹੜੀਆਂ ਸੂਬਾ ਸਰਕਾਰ ਜਿਹੜੀ ਆ ਉਹ ਲਾਗੂ ਨਹੀਂ ਕਰ ਪਾ ਰਹੀ ਕੇਂਦਰ ਦੀਆਂ ਸਕੀਮਾਂ, ਤੇ BJP ਨੂੰ ਇਸ ਦੇ ਲਈ ਮੈਦਾਨ ਦੇ ਵਿੱਚ ਉਤਰਨਾ ਪੈ ਰਿਹਾ ਤੇ ਉਸ ਦੇ ਲਈ ਫਾਰਮ ਵੀ ਭਰਨੇ ਪੈ ਰਹੇ ਨੇ?
ਬਹੁਤ ਨੇ, ਜਿੱਦਾਂ ਕਿਸੇ ਗਰੀਬ ਦਾ ਮਕਾਨ ਬਣਨਾ, ਠੀਕ ਹੈ ਜੀ, ਉਹਦੇ ਵਾਸਤੇ ਸੈਂਟਰ ਵੱਲੋਂ ਪੈਸੇ ਆਉਂਦੇ ਨੇ ਤੇ ਇਹਨਾਂ ਨੇ ਬਹੁਤ ਛੋਟਾ ਜਿਹਾ ਇੱਕ ਪਾਰਟ ਪਾਉਣਾ ਹੁੰਦਾ, ਜੇ ਨਹੀਂ ਪਾਉਂਦੇ ਤੇ ਉਹ ਫਰੀਜ਼ ਪਏ ਰਹਿੰਦੇ ਨੇ ਪੈਸੇ ਉਸ ਸਕੂਲ ਦੇ ਵਿੱਚ। ਇਹਦਾ ਹੀ ਟਾਇਲਟਸ ਬਣਾਉਣ ਦੀਆਂ ਸਕੀਮਾਂ ਨੇ, ਉਹਦੇ ਪਿੱਛੋਂ ਪੈਸੇ ਆਉਂਦੇ ਨੇ। ਦੇਖੋ, ਨਰਿੰਦਰ ਭਾਈ ਮੋਦੀ ਨੇ ਜਦੋਂ ਸਰਕਾਰ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਸਰਕਾਰ ਲੈ ਕੇ ਆਏ, ਉਹਦੇ ਵਿੱਚ ਇੱਕ ਬੜਾ ਸੋਹਣਾ ਪ੍ਰੋਸੈਸ ਦੱਸਿਆ ਗਿਆ ਕਿ ਇਨਸਾਨ ਗਰੀਬ ਘਰ 'ਚ ਪੈਦਾ ਜ਼ਰੂਰ ਹੋ ਸਕਦਾ ਵਾ, ਜਿਨ੍ਹਾਂ ਨੂੰ ਕਹਿੰਦੇ ਨੇ ਕਿ ਉਹ ਆਪਣੀ ਸੁਵਿਧਾਵਾਂ ਤੋਂ ਵਾਂਝਾ ਰਹਿਣ ਵਾਲਾ ਬੰਦਾ, ਉਹਨੂੰ ਗਰੀਬ। ਲੇਕਿਨ ਇੱਕ ਇਨਸਾਨ ਜਦੋਂ ਪੈਦਾ ਹੁੰਦਾ, ਉਹਦੀ ਛੱਤ ਵਾਸਤੇ CentreGovernment ਨੇ ਪੈਸੇ ਦਿੱਤੇ ਹੁੰਦੇ, ਸੂਬਾ ਸਰਕਾਰ ਨੇ ਥੋੜੇ ਕੁ ਪੈਸੇ ਪਾਉਣੇ ਹੁੰਦੇ। ਫਿਰ ਉਸ ਘਰ ਦੇ ਵਿੱਚ ਨਲ ਨਾਲ ਚੱਲ, ਉਹ CentreGovernment ਦੀ ਸਕੀਮ ਹੁੰਦੀ ਆ।
ਜੀ।
ਉਸ ਤੋਂ ਬਾਅਦ ਉਸ ਘਰ ਦੇ ਵਿੱਚ ਟਾਇਲਟਸ ਦੇ ਅਰੇਂਜਮੈਂਟ ਵਾਸਤੇ, ਪਖਾਨਿਆਂ ਦੇ ਅਰੇਂਜਮੈਂਟ ਵਾਸਤੇ ਉਹਦੀ ਵੱਖਰੀ ਗ੍ਰਾਂਟ ਦਿੱਤੀ ਜਾਂਦੀ ਹੈ।
ਪਰ ਇਹਨਾਂ ਸਾਰੀਆਂ ਸਕੀਮਾਂ ਨੂੰ ਦੱਸਣ ਦੇ ਲਈ ਉਹ ਫਾਰਮ ਜਾਂ ਰਜਿਸਟ੍ਰੇਸ਼ਨ ਕਰਾਉਣ ਦੀ ਕੀ ਲੋੜ ਹੈ?
ਜਦ ਸੂਬਾ ਸਰਕਾਰ ਨੇ ਕਰਨਾ ਹੀ ਕੱਖ ਨਹੀਂ, ਲੋਕਾਂ ਤੱਕ ਸਹੂਲਤਾਂ ਨਹੀਂ ਪਹੁੰਚਣੀਆਂ, ਤੇ ਉੱਥੇ ਲੋਕੀ ਮਨਮਰਜ਼ੀ ਨਾਲ ਆ ਕੇ ਬੈਠੇ ਸੀਗੇ।
ਠੀਕ ਹੈ, ਠੀਕ ਹੈ। ਸਾਡੇ ਨਾਲ ਗੁਰਵਿੰਦਰ ਢਿੱਲੋਂ ਜੁੜੇ ਹੋਏ ਨੇ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ, ਆਪਾਂ ਉਹਨਾਂ ਨੂੰ ਸ਼ਾਮਲ ਕਰ ਲਈਏ।
ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਜਾਣਦੇ ਆ ਨਾ।
ਢਿੱਲੋਂ ਸਾਹਿਬ, ਆਖਰ ਇਹਦੇ ਵਿੱਚ ਡੇਟਾ ਚੋਰੀ ਵਾਲੀ ਕਿਹੜੀ ਗੱਲ ਹੈ?
ਰੰਧਾਵਾ ਸਾਹਿਬ, ਇਹ ਅਸਲ ਦੇ ਵਿੱਚ BJP ਜਿਹੜੀ ਆ ਸਾਰੇ ਦੇਸ਼ ਦੇ ਵਿੱਚ ਕੰਮ ਤਾਂ ਕਿਸੇ ਲਈ ਡੱਕਾ ਤੋੜ ਕੇ ਦੂਹਰਾ ਕਰ ਨਹੀਂ ਰਹੇ, ਸਿਰਫ ਇਹ ਚੁਸਤੀਆਂ ਤੇ ਚਲਾਕੀਆਂ ਖੇਡ ਖੇਡ ਕੇ ਹੀ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਸਾਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਦਾ ਪਤਾ ਚੱਲ ਗਿਆ ਸੀ 15 ਲੱਖ ਹਰ ਘਰ ਮੇ ਆਏਂਗੇ, ਹਰ ਇੱਕ ਕੇ ਖਾਤੇ ਮੇ ਆਏਂਗੇ, ਤੇ ਬਾਅਦ ਚ ਇਹਨਾਂ ਨੇ ਕਹਿ ਕੇ ਸਾਰਤਾ ਸੀ ਇਹ तो ਇੱਕ ਚੁਣਾਵੀ ਜੁਮਲਾ ਥਾ। ਇਹਨਾਂ ਨੇ ਸੋਚਿਆ ਸ਼ਾਇਦ ਸਾਰੇ ਦੇਸ਼ ਦੇ ਵਿੱਚ ਹੁਣ ਇਸੇ ਤਰ੍ਹਾਂ ਚੱਲੂਗਾ। ਕਰਨਾਟਕ ਦੇ ਵਿੱਚ ਇਹਨਾਂ ਦੇ ਉੱਤੇ ਵੋਟ ਚੋਰੀ ਦਾ ਇਲਜ਼ਾਮ ਲੱਗਿਆ ਔਰ ਉਹਦਾ ਇਹਨਾਂ ਨੂੰ ਜਵਾਬ ਦੇਣਾ ਨਹੀਂ ਬਣਦਾ। ਬਿਹਾਰ ਦੇ ਵਿੱਚ ਇਹਨਾਂ ਨੇ 65 ਲੱਖ ਲੋਕਾਂ ਦੀਆਂ ਵੋਟਾਂ ਕੱਟਣ ਦਾ ਪ੍ਰੋਗਰਾਮ ਬਣਾ ਲਿਆ।
ਲੇਕਿਨ ਮੈਂ ਸਮਝਾ ਦੇਣਾ ਚਾਹੁੰਦਾ BJP ਵਾਲਿਆਂ ਨੂੰ ਕਿ ਇੱਕ ਵੀ ਵੋਟ ਜਿਹੜੀ ਆ ਚੋਰੀ ਬਿਹਾਰ ਦੇ ਵਿੱਚ ਨਹੀਂ ਹੋ ਸਕੂਗੀ। ਰਹੀ ਪੰਜਾਬ ਦੀ ਗੱਲ, ਦੇਖੋ ਸਾਰੇ ਦੇਸ਼ ਦੇ ਵਿੱਚ ਇਹ ਸਕੀਮ ਲਾਗੂ ਹੈ, ਲੇਕਿਨ ਇਕੱਲੇ ਪੰਜਾਬ ਦੇ ਉੱਤੇ 11 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟਣ ਦਾ ਇਹਨਾਂ ਨੇ ਪ੍ਰੋਗਰਾਮ ਬਣਾ ਲਿਆ।
ਜੀ
ਡੇਟਾ ਜਿਹੜਾ ਹੈ ਉਹ ਸਾਰਾ CentreGovernment ਨੇ ਪੰਜਾਬ ਦੀਆਂ ਸਕੀਮਾਂ ਲੋਕਾਂ ਕੋਲੋਂ ਪੁੱਛ-ਪੁੱਛ ਕੇ ਉਹਨਾਂ ਕੋਲੋਂ ਲੈ ਲਿਆ ਤੇ ਮੁੜ ਕੇ ਉਹਨੂੰ ਕਰਕੇ ਹੁਣ ਇਹਨਾਂ ਕੋਲ 4 ਵੀਲਰ 4 ਵੀਲਰ ਗੱਡੀ ਹੈ ਜੀ, ਇਹਨਾਂ ਦੇ ਘਰੇ 4 ਫੋਨ ਆ ਜੀ, ਇਹਨਾਂ ਦਾ ਮਕਾਨ ਪੱਕਾ ਹੈ ਜੀ। 11 ਲੱਖ ਦੇ ਕਰੀਬ ਰਾਸ਼ਨ ਕਾਰਡ ਜਿਹੜੇ ਆ, ਜਿਹੜਾ ਮੁਫਤ ਰਾਸ਼ਨ CentreGovernment ਦੀ, ਇਹ ਜੋਸ਼ੀ ਜੀ ਕਹਿ ਰਹੇ ਆ ਜੀ ਸਾਡੀਆਂ ਸਕੀਮਾਂ ਲਾਗੂ ਨਹੀਂ। ਪੰਜਾਬ ਸਰਕਾਰ ਨੇ 60-40 ਦੀ ਰੇਸ਼ੋ ਨਾਲ ਪੈਸੇ ਪਾਉਣੇ ਹੀ ਪਾਉਣੇ ਆ, ਇਹ 'ਚ ਕਿਹੜੀ ਗੱਲ ਆ? ਓਏ ਅਸੀਂ ਤਾਂ ਤੜਫਦੇ ਫਿਰਦੇ ਆ, ਸਾਨੂੰ ਪੈਸੇ ਦਿਓ। ਪੰਜਾਬ 'ਚ ਲੋਕਾਂ ਦੇ ਬਹੁਤ ਮਕਾਨ ਕੱਚੇ ਨੇ, ਅਸੀਂ ਉਹਨਾਂ ਨੂੰ ਪਾਈਏ, ਸਾਡੀਆਂ ਤਾਂ ਸਕੀਮਾਂ ਦੇ ਨਾਂ ਨਹੀਂ ਪੂਰੇ ਤੁਸੀਂ ਪਾ ਰਹੇ, ਉਹ ਵੀ ਕੱਟ ਦਿੰਦੇ ਹੋ, ਅਸੀਂ ਡੇਟੇ ਪਾਉਂਦੇ ਆ ਤੁਹਾਨੂੰ ਕਰਕੇ ਸਕੀਮਾਂ ਦੇ ਵਿੱਚ ਪਾਉਂਦੇ ਆ। ਉਹ ਹਰ ਸਾਲ ਜਿਹੜੇ ਆ ਲੱਖਾਂ ਦੀ ਗਿਣਤੀ ਦੇ ਵਿੱਚ ਉਹ ਨਾਂ ਜਿਹੜੇ ਆ ਉਹ ਕੱਚੇ ਮਕਾਨਾਂ ਵਾਲਿਆਂ ਦੇ, ਛੱਤਾਂ ਵਾਲਿਆਂ ਦੇ ਆਉਂਦੇ ਆ, ਲੇਕਿਨ ਇਹ ਲੋਕ ਜਿਹੜੇ ਆ ਉਹਨਾਂ ਨੂੰ ਸਾਰਿਆਂ ਨੂੰ ਪੈਸੇ ਨਹੀਂ ਦੇ ਪਾਉਂਦੇ। ਸਾਡੇ ਵੱਲੋਂ ਤਾਂ ਹਾਜ਼ਰ ਆ ਜੋ ਅਸੀਂ ਹਿੱਸਾ ਪਾਉਣਾ, ਲੇਕਿਨ ਇਹ BJP ਆਪਣੀ ਚੁਸਤੀ ਤੇ ਚਲਾਕੀ ਦੇ ਨਾਲ ਸਿਰਫ ਬਿਆਨਬਾਜ਼ੀ ਕਰਕੇ ਉਹਦੇ ਆਸਰੇ ਥੁੱਕ ਨਾਲ ਵੜੇ ਪਕਾਉਣੇ ਚਾਹੁੰਦੀ ਆ।
ਜੀ
ਲੇਕਿਨ ਸਮਝ ਲੈਣਾ ਚਾਹੀਦਾ ਪੰਜਾਬ ਦੇ ਲੋਕ ਨੇ ਸਾਰੇ ਚੰਗੀ ਤਰ੍ਹਾਂ ਸਮਝਦੇ ਨੇ, ਬਿਲਕੁਲ ਇਹਨਾਂ ਦੀ ਚਾਲਾਂ 'ਚ ਨਹੀਂ ਆਉਣਗੇ।
ਠੀਕ ਹੈ ਜੋਸ਼ੀ ਸਾਹਿਬ, ਜੋਸ਼ੀ ਸਾਹਿਬ, 11 ਲੱਖ ਜਿਹੜੇ ਨੇ ਰਾਸ਼ਨ ਕਾਰਡ ਕੱਟਣ ਦਾ ਇਲਜ਼ਾਮ ਜਿਹੜਾ ਹੈ ਉਹ ਸੂਬਾ ਸਰਕਾਰ ਕੇਂਦਰ ਸਰਕਾਰ ਤੇ ਲਗਾ ਰਹੀ ਹੈ ਕਿ ਇਹ ਪੰਜਾਬੀਆਂ ਦੇ 10 ਲੱਖ ਦੇ ਕਰੀਬ ਰਾਸ਼ਨ ਕਾਰਡ ਜਿਹੜੇ ਉਹ ਕੱਟਣ ਦੀ ਤਿਆਰੀ ਦੇ ਵਿੱਚ ਹੈ। ਕੀ ਕਾਰਨ ਨੇ? ਕੀ ਅਜਿਹੇ ਦੇ ਵਿੱਚ ਕੋਈ ਸੱਚਾਈ ਹੈਗੀ?
ਇਕੱਲੇ ਪੰਜਾਬ।
ਦੂਜਾ ਇੱਥੇ ਗੱਲ ਆਉਂਦੀ ਹੈ ਕਿ ਠੀਕ ਹੈ ਤੁਸੀਂ ਕੇਂਦਰ ਦੀਆਂ ਸਕੀਮਾਂ ਦਾ ਪ੍ਰਚਾਰ ਕਰ ਰਹੇ ਹੋ, ਪਰ ਜਿਹੜਾ ਕੇਂਦਰ ਦੇ ਵੱਲੋਂ ਸੂਬਾ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ RDF ਦਾ ਫੰਡ ਜਿਹੜਾ 7000 ਕਰੋੜ ਦਾ ਰੋਕਿਆ, ਉਹ ਕਿਉਂ ਨਹੀਂ ਰਿਲੀਜ਼ ਹੋ ਰਿਹਾ?
ਤੇ 1.5 ਲੱਖ ਕਰੋੜ ਦਾ ਕਰਜ਼ਾ ਲੈ ਲਿਆ ਵਾ ਇਹਨਾਂ ਨੇ, ਉਹਦੇ ਬਾਰੇ ਨਹੀਂ ਜਾਣਕਾਰੀ ਦਿੰਦੇ। ਇਹਨਾਂ ਨੇ ਇੱਕ ਬੜਾ ਝੂਠ ਬੋਲਿਆ ਜੀ ਤਗੜਾ ਵੀ ਅਸੀਂ ਲੋਕਾਂ ਨੇ ਡਾਟੇ ਲਿਖ ਕੇ ਭੇਜੇ ਨੇ, ਸਾਨੂੰ ਪੈਸੇ ਨੇ, ਪੈਸੇ ਪੰਜਾਬ ਦੇ ਪਤਾ ਨਹੀਂ ਢਿੱਲੋਂ ਸਾਹਿਬ ਨੂੰ ਫਿਰ ਨੌਲੇਜ ਨਹੀਂ ਹੈਗੀ।
ਜੀ
ਸੈਂਟਰ ਵੱਲੋਂ ਉਹ ਇੱਕੋ ਜਿਹਾ ਫੰਡ ਰਿਲੀਜ਼ ਹੁੰਦਾ ਵਾ, ਸਾਰਿਆਂ ਨੂੰ ਇੱਕੋ ਜਿਹਾ ਫੰਡ ਰਿਲੀਜ਼ ਹੁੰਦਾ ਵਾ, ਉਸ ਕਿੱਟੀ ਦੇ ਵਿੱਚ ਪਿਆ ਹੁੰਦਾ, ਉਸ ਪੂਲ 'ਚ ਪੈਸਾ ਫਰੀਜ਼ ਰਹਿੰਦਾ ਜਦ ਤੱਕ ਸਟੇਟ ਗਵਰਨਮੈਂਟ ਉਹਦੇ ਵਿੱਚ ਆਪਣਾ ਕੰਟਰੀਬਿਊਸ਼ਨ ਨਹੀਂ ਕਰਦੀ। ਤੇ ਜਿਹੜੇ ਇਹਨਾਂ ਨੇ ਮੈਡੀਕਲ ਕਾਲਜ 2 ਪਾਏ ਸੀਗੇ, ਜਿਨ੍ਹਾਂ ਦਾ ਉਦਘਾਟਨ ਕੀਤਾ ਸੀਗਾ, CentreGovernment ਵੱਲੋਂ ਪੈਸੇ ਆ ਗਏ ਨੇ, ਸਟੇਟ ਗਵਰਨਮੈਂਟ ਵੱਲੋਂ 1 ਰੁਪਈਆ ਨਹੀਂ ਪਿਆ, ਉਦਘਾਟਨ ਹੋਏ ਨੇ। ਇਹ ਜ਼ਿੰਮੇਵਾਰ ਕੌਣ ਨੇ? ਇਹਦੇ ਜਵਾਬ ਹੈਗਾ ਇਹਨਾਂ ਕੋਲ? ਹੁਣ ਤੁਸੀਂ ਕਹਿੰਦੇ ਰਾਸ਼ਨ ਕਾਰਡ ਦੀ ਗੱਲ ਕੀਤੀ ਆ, ਪੂਰੇ ਹਿੰਦੁਸਤਾਨ ਦੇ ਵਿੱਚ 8 ਕਰੋੜ ਦੇ ਕਰੀਬ ਰਾਸ਼ਨ ਕਾਰਡ ਜਿਹੜੇ ਨੇ ਤਕਰੀਬਨ ਤਕਰੀਬਨ ਉਹ ਡਿਲੀਟ ਹੋ ਰਹੇ ਨੇ, ਜਿਹੜੇ ਕਿ ਜਸਟੀਫਾਈ ਨਹੀਂ ਕਰ ਪਏ, ਆਪਣੀ ਹੋਂਦ ਨੂੰ ਜਸਟੀਫਾਈ ਨਹੀਂ ਕਰ ਰਹੇ। ਉਹਦੇ 'ਚ 11 ਲੱਖ ਤੇ ਪੰਜਾਬ ਦਾ ਇੱਕ ਛੋਟਾ ਜਿਹਾ ਪੋਰਸ਼ਨ ਆ। ਤੇ ਜੇ ਤੁਹਾਨੂੰ ਲੱਗਦਾ ਵਾ ਕਿ ਉਹ ਜਿਹੜੇ ਹੈਗੇ ਨੇ ਬਿਲਕੁਲ ਸਹੀ ਨੇ, ਤੇ ਸੂਬਾ ਸਰਕਾਰ ਕੋਰਟ ਵਿੱਚ ਚੱਲ ਜੇ ਉਹ ਡਾਟੇ ਲੈ ਕੇ ਸਾਰੇ, ਅਸੀਂ ਮਨਾ ਕੀਤਾ ਕਿਸੇ ਗੱਲ ਦਾ? 8 ਕਰੋੜ ਪੂਰੇ ਹਿੰਦੁਸਤਾਨ 'ਚ ਨੇ, ਪੰਜਾਬ ਵਾਸਤੇ 11 ਲੱਖ।
ਹੁਣ ਜਿਹੜੇ ਬੰਦੇ ਇਹਨਾਂ ਸਰਵਿਸਿਜ਼ ਨੂੰ ਅਵੇਲ ਕਰਦੇ ਪਏ ਨੇ, ਕੀ ਉਹ ਸਰਵਿਸਿਜ਼ ਦੇ ਕਾਬਲ ਹੈਗੇ ਨੇ, ਐਲੀਜੀਬਲ ਹੈਗੇ ਕਿ ਨਹੀਂ ਹੈਗੇ?
ਜੀ।
ਇਸ ਗੱਲੋਂ ਸੂਬਾ ਸਰਕਾਰ ਨੇ ਇਹ ਕਹਿੰਦੇ ਪਏ ਅਸੀਂ ਸਕੀਮਾਂ ਲਾਗੂ ਕਰਦੇ ਪਏ, ਸਾਡੇ ਕੋਲ ਪੈਸੇ ਪਏ ਹੋਏ ਨੇ, ਭੈਣਾਂ ਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਦਿੱਤਾ ਨਹੀਂ, ਸਗੋਂ 100 ਰੁਪਏ ਵਧਾ ਕੇ ਹੋਰ ਉਹਨਾਂ ਨੂੰ ਸਾਲ ਤੋਂ ਟਪਾਏ ਜਾਣ ਦੇ ਟਾਈਮ ਉਹਨਾਂ ਦਾ। ਸੋ ਇਦਾਂ ਦੀ ਗੱਲ ਨਹੀਂ ਹੈ। ਤੁਸੀਂ RDF ਦੀ ਗੱਲ ਕਰਦੇ ਪਏ, ਜੇ ਪੈਂਟ ਖਰੀਦੀ ਆ ਤੇ ਤੁਸੀਂ ਰੁਮਾਲ ਦਾ ਬਿੱਲ ਦਓਗੇ। ਉੱਥੇ ਬੈਠੇ ਜਿਹੜੇ ਬਿਊਰੋਕਰੇਟਸ ਨੇ, ਉਹਨਾਂ ਨੇ ਇਹੋ ਚੀਜ਼ ਨਾਲ ਜਸਟੀਫਾਈ ਕਰਨਾ ਵੀ ਜਿਸ ਚੀਜ਼ ਵਾਸਤੇ ਪੈਸੇ ਦਿੱਤੇ ਆ ਉਸ ਚੀਜ਼ ਦੇ ਬਿੱਲ ਦਿੱਤੇ ਜਾਣੇ ਚਾਹੀਦੇ ਆ। ਹੁਣ ਇਹਨਾਂ ਨੇ ਗੱਲ ਪਿੱਛੇ ਜਿਹੇ ਕੀਤੀ ਸੀ, ਸਾਡੇ ਸਿਹਤ ਦੇ ਪੈਸੇ ਡੱਕ ਲਏ। ਜਦੋਂ CentreGovernment ਦੀ ਸਕੀਮ ਆਉਂਦੀ ਸੀਗੀ, ਤੁਸੀਂ ਉਹਦੀ ਥਾਂ ਤੇ ਆਮ ਆਦਮੀ ਕਲੀਨਿਕ ਲਿਖ ਦਿੱਤਾ। ਜਦੋਂ ਵਿਵਾਦ ਵਧਿਆ, ਉਸ ਤੋਂ ਬਾਅਦ ਇਹਨਾਂ ਨੂੰ ਆਮ ਆਦਮੀ ਕਲੀਨਿਕ ਦੇ ਬੋਰਡ ਅੰਦਰੋਂ ਹਟਾਉਣੇ ਪਏ, ਇਹਨਾਂ ਨੂੰ ਫੰਡ ਜਾਰੀ ਹੋ ਗਿਆ। ਪਰ ਚਲਾਕੀ ਵੇਖੋ ਆਮ ਆਦਮੀ ਪਾਰਟੀ ਦੀ, ਆਮ ਆਦਮੀ ਕਲੀਨਿਕ ਜਿਹੜੇ ਪਹਿਲੋਂ ਬਣਾਏ ਸੀ, ਉਸ ਵੱਲ ਜਾਣ ਵਾਲੇ ਰਸਤਿਆਂ ਦੇ ਡਾਇਰੈਕਸ਼ਨ ਸਾਈਨ ਜਿਹੜੇ ਹੁੰਦੇ ਨੇ ਨਾ, ਉੱਥੇ ਇਹਦੇ ਵੀ ਆਮ ਆਦਮੀ ਕਲੀਨਿਕ ਲਿਖਿਆ ਵਾ, ਉੱਥੇ ਆਯੁਸ਼ਮਾਨ ਨਹੀਂ ਲਿਖਿਆ। ਸੋ ਇਹ ਚਲਾਕੀਆਂ ਕੀ ਕਰਨੀਆਂ? ਮੈਂ ਤੇ ਇੱਕ ਗੱਲ ਕਹਿਣਾ ਵਾ, ਜਿਸ ਪਾਰਟੀ ਦਾ ਨੇਤਾ ਹੀ ਪੰਜਾਬੀ ਨਾ ਹੋਵੇ ਔਰ ਪੰਜਾਬੀਆਂ ਨੂੰ ਸਮਝੌਤਾ ਹੋਵੇ ਬਈ ਤੁਸੀਂ ਸਾਮ ਦਾਮ ਦੰਡ ਭੇਦ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਕੀਤਾ ਜਾਂਦਾ ਤੇ ਕਰ ਲਓ, ਲੜਾਈ ਝਗੜੇ ਵੀ ਕਰ ਲਓ, ਉਹਨਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਸੋ ਮੈਂ ਬੇਨਤੀ ਕਰਦਾ, ਦੂਜੀਆਂ ਪਾਰਟੀਆਂ ਦੇ ਵੀ ਲੀਡਰ ਨਾਨ ਪੰਜਾਬੀ ਹੈਗੇ ਨੇ, ਕਦੀ ਮੈਂ ਹੋਰ ਕਿਸੇ ਪਾਰਟੀ ਦੇ ਬੰਦਿਆਂ ਕੋਲ ਇੰਨੀ ਅਨਐਥੀਕਲ, ਇੰਨੀ ਘਟੀਆ ਸੋਚ ਵਾਲੀ ਗੱਲ ਨਹੀਂ ਮੈਂ ਸੁਣੀ ਕਿ ਜਿਹੜਾ ਬੰਦਾ ਆਪਣੇ ਸੰਮੇਲਨ, ਸ਼ਿਵਰ ਸੰਮੇਲਨ ਦੇ ਵਿੱਚ ਗੱਲ ਕਰਦੇ ਕਿ ਪੰਜਾਬ ਵਿੱਚ ਜੋ ਮਰਜ਼ੀ ਕਰ ਲਓ ਤੁਸੀਂ, ਤੁਸੀਂ ਇਸ ਇਲੈਕਸ਼ਨ ਵਾਸਤੇ ਤਿਆਰ ਹੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਸਾਡਾ ਭਗਵੰਤ ਮਾਨ ਇੰਨਾ ਮਾੜਾ ਨਹੀਂ ਹੈਗਾ। ਇਹਨਾਂ ਤੇ ਅਮਨ ਅਰੋੜਾ ਚੰਗਾ ਨਿਕਲਿਆ ਸਾਡਾ ਮੰਤਰੀ, ਜਿਹਨੇ ਕਮ ਸੇ ਕਮ ਉਹਦੇ ਬਿਆਨ ਨੂੰ ਪਰਸਨਲ ਬਿਆਨ ਕਹਿ ਦਿੱਤਾ। ਇਹ ਤੇ ਚੇਅਰਮੈਨੀਆਂ ਦੇ ਲਾਲਚ ਵਿੱਚ ਬੈਠੇ ਹੋਏ ਨੇ ਸਾਰੇ ਕਿ ਸਾਨੂੰ ਵਾਹ ਮਿਲ ਜੇ, ਐਵੇਂ ਜਸਟੀਫਾਈ ਕਰਦੇ ਫਿਰਦੇ ਆ। ਪੰਜਾਬ ਦੇ ਕਿਸੇ ਵੀ ਆਮ ਆਦਮੀ ਪਾਰਟੀ ਦੇ ਬੰਦੇ ਨੇ ਕੁਐਸਚਨ ਕੀਤਾ ਕਿ ਕੇਜਰੀਵਾਲ ਨੂੰ ਮਿਲਣ ਵਾਲੀ ਜਿਹੜੀ ਸਿਕਿਉਰਿਟੀ ਤੇ ਜਿਹੜੀਆਂ ਗੱਡੀਆਂ ਲਈ ਫਿਰਦਾ, ਉਹਦਾ ਖਰਚਾ ਕੌਣ ਝੱਲਦਾ?
ਢਿੱਲੋਂ ਸਾਹਿਬ, ਜੇ ਆਮ ਆਦਮੀ ਪਾਰਟੀ ਨੂੰ ਇਤਰਾਜ਼ ਹੈ ਕਿ BJP ਪੰਜਾਬ ਦੇ ਵਿੱਚ ਕੇਂਦਰ ਦੀਆਂ ਸਕੀਮਾਂ ਦਾ ਪ੍ਰਚਾਰ ਕਰਨ ਦੇ ਨਾਲ ਨਾਲ ਜਿਹੜਾ ਉਹ ਰਜਿਸਟ੍ਰੇਸ਼ਨ ਕਰ ਰਹੀ ਹੈ, ਤਾਂ ਇਹ ਡਰ ਹੈ ਕਿ ਡੇਟਾ ਜਿਹੜਾ ਉਹ ਇਕੱਠਾ ਕੀਤਾ ਜਾ ਰਿਹਾ ਹੈ, ਤਾਂ ਆਮ ਆਦਮੀ ਪਾਰਟੀ ਨੂੰ ਜਾਂ ਸਰਕਾਰ ਨੂੰ ਕਿਸ ਚੀਜ਼ ਦਾ ਡਰ ਹੈ ਕਿ ਇਹ ਡੇਟਾ ਕਿਸ ਚੀਜ਼ ਲਈ ਵਰਤਿਆ ਜਾਏਗਾ?
ਇਹ ਆਉਣ ਵਾਲੀ 2027 ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਬੜੀਆਂ ਘਟੀਆ ਚਾਲਾਂ ਚੱਲਣ ਦੀ ਤਿਆਰੀ ਕਰ ਰਹੀ ਹੈ BJP Punjab ਦੇ ਵਿੱਚ। ਇਹਨੇ ਹਿੰਦੁਸਤਾਨ ਦੇ ਵਿੱਚ, ਜੋਸ਼ੀ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ, ਉਹ ਤੁਹਾਡੇ ਪ੍ਰਧਾਨ ਮੰਤਰੀ ਪੰਜਾਬ ਦੇ ਨੇ, ਬਟਾਲੇ ਦੇ ਨੇ, ਤੁਹਾਡੇ ਵੀ ਤਾਂ ਪੰਜਾਬ ਗੁਜਰਾਤੀ ਨੇ, ਤੁਹਾਡੇ ਵੀ ਤਾਂ ਪਾਰਟੀ ਦਾ ਲੀਡਰ ਗੁਜਰਾਤ ਤੋਂ ਆ ਕੇ ਬਣੇ ਹੋਏ ਆ।
ਪਰ ਇੰਨਾ ਗੰਦਾ ਬਿਆਨ ਨਹੀਂ ਦਿੱਤਾ ਉਹਨਾਂ ਨੇ, ਇੰਨਾ ਗੰਦਾ ਬਿਆਨ ਨਹੀਂ ਦਿੱਤਾ ਪੰਜਾਬੀਆਂ ਵਾਸਤੇ, ਐਡਾ ਗੰਦਾ ਬਿਆਨ ਨਹੀਂ ਦਿੱਤਾ। ਲਾਹਨਤ ਇਦਾਂ ਦੇ ਬਿਆਨ ਦੇ ਉੱਤੇ ਤੇ ਲਾਹਨਤ ਇਦਾਂ ਦੀ ਜਸਟੀਫਿਕੇਸ਼ਨ ਤੇ, ਲਾਹਨਤ ਇਦਾਂ ਦੀ ਜਸਟੀਫਿਕੇਸ਼ਨ ਉੱਤੇ, ਇਦਾਂ ਦੀ ਜਸਟੀਫਿਕੇਸ਼ਨ ਤੇ ਲਾਹਨਤ, ਲਾਹਨਤ ਇਦਾਂ ਦੇ ਬਿਆਨ ਦੇ ਉੱਤੇ।
ਉਹ ਡੁੱਬ ਕੇ ਮਰ ਜਾਓ ਇਦਾਂ ਦੇ ਬਿਆਨ ਦੇਣ ਵਾਲਿਓ, ਤੁਹਾਡੇ ਤਾਂ ਲਾਹਨਤਾਂ ਪੈਣ ਡੀਆਂ ਲੋਕਾਂ ਦੀਆਂ।
ਮੇਰੀ ਗੱਲ ਤਾਂ ਸੁਣੋ ਨਾ। ਓਏ ਆਦਤ ਪਾਓ ਸੁਣਨ ਦੀ, ਆਦਤ ਪਾਓ, ਆਦਤ ਸੁਣਨ ਦੀ ਆਦਤ ਪਾਓ, ਗੱਲ ਨੂੰ ਸੁਣਿਆ ਕਰੋ।
ਉਹ ਦਫਾ ਕਰੋ ਇਦਾਂ ਦੇ ਬਿਆਨ ਨੂੰ, ਪੰਜਾਬੀਆਂ ਲੜਾਉਣ ਵਾਲਾ ਬਿਆਨ ਦੇਣ ਦੇ ਤੁਸੀਂ। ਸ਼ਰਮ ਕਰੋ, ਜਸਟੀਫਾਈ ਕੀ ਕਰਦੇ ਪਏ ਜੇ?
ਤੁਸੀਂ ਜਦੋਂ ਵੀ ਆਉਂਦੇ ਹੋ, ਸ਼ਰਮ ਤਾਂ ਤੁਹਾਨੂੰ ਹੋਣੀ ਚਾਹੀਦੀ ਆ।
ਲਾਹਨਤ ਇਦਾਂ ਦੇ ਬਿਆਨ ਤੇ, ਲਾਹਨਤ ਇਦਾਂ ਦੇ ਬਿਆਨ ਤੇ, ਲੱਖ ਲਾਹਨਤਾਂ, ਲੱਖ ਲਾਹਨਤਾਂ ਤੁਹਾਡੇ ਬਿਆਨ ਦੇ ਉੱਤੇ।
ਸ਼ਰਮ ਤੁਸੀਂ ਕਰੋ, ਸ਼ਰਮ ਤੁਸੀਂ ਕਰੋ, ਸ਼ਰਮ ਤੁਹਾਨੂੰ ਹੋਣੀ ਚਾਹੀਦੀ ਆ। ਭਾਜਪਾ ਵਾਲਿਆਂ ਨੂੰ ਕਿੰਨੇ ਕਰੋੜ, ਕਿੰਨੇ ਹਜ਼ਾਰ ਕਰੋੜ ਤੁਸੀਂ ਆਰਡੀਐਫ ਪੰਜਾਬ ਦਾ ਰੋਕੀ ਬੈਠੇ ਹੋ।
ਜਿਹੜੇ ਤੁਸੀਂ ਕਹਿੰਦੇ ਜੇ ਸਾਮ ਦਾਮ ਦੰਡ ਭੇਦ, ਤੁਹਾਡੇ ਲਾਹਨਤਾਂ ਤੁਹਾਡੇ ਬਿਆਨ ਤੇ। ਉਹ ਤੁਹਾਡੇ ਬਿਆਨ ਤੇ ਲਾਹਨਤਾਂ, ਲੱਖ ਲਾਹਨਤਾਂ ਤੁਹਾਡੇ ਬਿਆਨ ਤੇ।
ਤੁਸੀਂ ਪੰਜਾਬ ਦਾ ਆਰਡੀਐਫ ਕਿਉਂ ਰੋਕੀ ਬੈਠੇ ਹੋ? ਤੁਸੀਂ ਕੌਣ ਹੋ? ਸਾਡਾ ਪੈਸਾ ਅਸੀਂ ਭੇਜਿਆ, ਉਹਨੂੰ ਰੋਕਣਾ ਤੁਸੀਂ ਕੌਣ ਹੁੰਦੇ ਹੋ?
ਤੁਹਾਡੇ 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 ਸਾਮ ਦਾਮ ਦੰਡ ਭੇਦ
ਆਰਡੀਐਫ ਰੋਕਣ ਵਾਲੇ
ਢਿੱਲੋਂ ਸਾਹਿਬ,
ਵਾਲੇ ਬਿਆਨ ਤੇ ਲੱਖ
ਤੁਸੀਂ ਕੌਣ ਹੋ?
ਜੋਸ਼ੀ ਸਾਹਿਬ, ਜੇ ਆਪਾਂ ਮੁੱਦੇ ਤੇ ਰਹੀਏ,
ਲਾਹਨਤਾਂ,
ਤੁਸੀਂ
ਮੈਨੂੰ ਲੱਗਦਾ ਕਿ ਜ਼ਿਆਦਾ
ਲਾਹਨਤਾਂ
ਆਰਡੀਐਫ ਕਿਉਂ
ਵਧੀਆ ਗੱਲ
ਤੁਹਾਡੇ ਇਹੋ ਬਿਆਨ ਤੇ।
ਰੋਕਿਆ?
ਹੋਊਗੀ, ਦਰਸ਼ਕਾਂ ਨੂੰ ਵੀ ਕਲੈਰਿਟੀ ਦੇ ਨਾਲ ਤੁਹਾਡੀ ਗੱਲ ਜਿਹੜੀ ਸਮਝ ਆਏਗੀ।
ਪੰਜਾਬੀਆਂ ਨੂੰ ਲੜਾਉਣ ਡਿਆ ਜੀ ਤੁਸੀਂ। ਉਹ ਇੱਕ ਮੇਰਠ ਦਾ ਰਹਿਣ ਵਾਲਾ ਬੰਦਾ ਪੰਜਾਬੀਆਂ ਨੂੰ ਚੈਲੰਜ ਕਰਦਾ ਪਿਆ, ਉਹ ਪੰਜਾਬੀਆਂ ਨੂੰ ਚੈਲੰਜ ਕਰਦਾ ਪਿਆ ਮੇਰਠ ਦਾ ਰਹਿਣ ਵਾਲਾ ਬੰਦਾ।
ਰੰਧਾਵਾ ਸਾਹਿਬ, ਇਹਨਾਂ ਨੂੰ ਚੁੱਪ ਕਰਾਓ ਨਾ, ਮੇਰੀ ਗੱਲ 'ਚ ਕਿਉਂ ਬੋਲਦੇ ਆ? ਇਹਨਾਂ ਦਾ ਕੰਮ ਹੀ ਹਰ ਵਾਰ ਰੌਲਾ ਪਾਉਣਾ ਵਿੱਚ।
ਉਹ ਪੱਗਾਂ ਵਾਲੇ ਸਰਦਾਰਾਂ ਨੂੰ ਚੈਲੰਜ ਕਰਦਾ ਪਿਆ ਮੇਰਠ ਦਾ ਬੰਦਾ।
ਉਹ ਤੁਸੀਂ ਇਕੱਲੇ ਹੀ ਯਾਰ ਐਵੇਂ ਮਾਰੀ ਜਾਂਦੇ ਉਰੇ ਪਰੇ ਦੀਆਂ ਗੱਲਾਂ।
ਉਹ ਕੋਈ ਸ਼ਰਮ ਹੈਗੀ ਆ? ਕੋਈ ਸ਼ਰਮ ਹੈਗੀ ਉਹਨੂੰ? ਸ਼ਰਮ ਹੈਗੀ ਉਹਨੂੰ? ਪੰਜਾਬ ਦੇ ਪੱਗਾਂ ਬੰਨੇ ਸਰਦਾਰਾਂ ਨੂੰ ਇੰਨੀ ਗੱਲ ਕਹਿੰਦਾ ਸਾਮ ਦਾਮ ਦੰਡ ਭੇਦ।
ਤੁਹਾਨੂੰ ਹੈਗੀ, ਉਹ ਤੁਹਾਨੂੰ ਹੈਗੀ ਮਾੜੀ ਮੋਟੀ, ਤੁਸੀਂ ਵੀ ਸ਼ਰਮ ਕਰੋ ਮਾੜੀ ਮੋਟੀ। ਉਹ ਬੇਸ਼ਰਮੋ, ਤੁਸੀਂ ਦੇਸ਼ ਦੇ ਵਿੱਚ ਲੋਕਾਂ ਦੇ ਨਾਲ ਕੀ ਵਾਅਦੇ ਕੀਤੇ ਸੀ?
ਤੁਹਾਡੇ ਘਰ ਦਾ ਜੀ ਨਹੀਂ ਕੋਈ, ਤੁਹਾਡੇ ਘਰ ਦਾ ਕੋਈ ਜੀ ਸ਼ਹੀਦ ਨਹੀਂ ਹੋਇਆ ਢਿੱਲੋਂ ਸਾਹਿਬ। ਅੱਤਵਾਦ ਦੇ
ਤੁਸੀਂ
ਠੀਕ ਹੈ
ਵਿੱਚ ਤੁਹਾਡੇ ਘਰ ਦਾ ਕੋਈ ਜੀ ਨਹੀਂ
ਬੇਸ਼ਰਮੋ ਕੀ
ਜੋਸ਼ੀ ਸਾਹਿਬ,
ਸ਼ਹੀਦ ਹੋਇਆ।
ਵਾਅਦੇ ਕੀਤੇ ਸੀ?
ਜੋਸ਼ੀ ਜੀ,
ਤੁਸੀਂ ਕਿਹੜਾ ਵਾਅਦਾ ਨਿਭਾਇਆ?
ਤੁਹਾਡੇ ਘਰਾਂ ਦੇ ਜੀ ਸ਼ਹੀਦ ਹੋਏ ਨੇ, ਤੁਹਾਨੂੰ ਪਤਾ ਲੱਗਦਾ, ਤੁਹਾਨੂੰ ਪਤਾ ਲੱਗਦਾ ਤੁਹਾਡੇ ਘਰ ਦਾ ਕੋਈ ਜੀ ਅੱਤਵਾਦ ਦੇ ਵਿੱਚ,
ਢਿੱਲੋਂ ਸਾਹਿਬ, ਦੇਖੋ ਜੇ ਆਪਾਂ ਇਸ ਤਰ੍ਹਾਂ ਬਹਿਸ ਕਰਾਂਗੇ ਤਾਂ ਮੈਨੂੰ ਲੱਗਦਾ ਹੈ ਕਿ ਦਰਸ਼ਕਾਂ ਦੇ ਪੱਲੇ ਕੁਝ ਨਹੀਂ ਪਵੇਗਾ।
ਰੰਧਾਵਾ ਸਾਹਿਬ ਨੂੰ ਮੇਰੀ ਵਾਰੀ ਹੈ,
ਜੇ ਅੱਤਵਾਦ
ਢਿੱਲੋਂ ਸਾਹਿਬ
ਇਹਨਾਂ ਨੂੰ ਚੁੱਪ ਕਿਉਂ ਨਹੀਂ ਕਰਾਉਂਦੇ ਤੁਸੀਂ?
ਦੇ ਵਿੱਚ ਇਹਨਾਂ ਦੇ, ਮੇਰੀ ਗੱਲ ਸੁਣੋ ਜੀ ਰੰਧਾਵਾ
ਜੀ,
ਇਹਨਾਂ ਨੂੰ ਚੁੱਪ ਕਿਉਂ ਨਹੀਂ ਕਰਾਉਂਦੇ?
ਸਾਹਿਬ, ਜੇ ਅੱਤਵਾਦ ਵਿੱਚ ਇਹਨਾਂ ਦੇ ਘਰ ਦਾ ਕੋਈ ਜੀ ਸ਼ਹੀਦ ਹੋਇਆ ਹੁੰਦਾ ਤੇ ਇਹਨਾਂ ਨੂੰ ਪਤਾ ਲੱਗਦਾ ਕਿੰਨਾ ਲਾਹਨਤਾਂ ਭਰਿਆ ਸ਼ਰਮਨਾਕ ਬਿਆਨ ਆ ਉਸ ਬੰਦੇ ਦਾ।
ਮੇਰੀ ਵਾਰੀ 'ਚ ਕਿਉਂ ਬੋਲਦੇ ਆ?
ਲੱਖ ਲਾਹਨਤ ਇਹੋ ਜਿਹੇ ਬਿਆਨ ਦੇ ਉੱਤੇ ਜਿਹੜਾ ਪੰਜਾਬ ਨੂੰ ਕਹਿਣ ਡਿਆ।
ਚਲੋ ਆਪਾਂ ਉਸ ਬਿਆਨ ਦੀ ਗੱਲ ਅੱਜ ਨਹੀਂ ਕਰ ਰਹੇ, ਆਪਾਂ ਉਸ ਬਿਆਨ ਦੀ ਗੱਲ ਨਹੀਂ ਕਰ ਰਹੇ, ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜਾ ਡੇਟਾ ਚੋਰੀ ਦਾ ਇਲਜ਼ਾਮ ਇੱਕ ਦੂਸਰੇ ਤੇ ਲੱਗ ਰਿਹਾ ਹੈ ਜਾਂ ਫਿਰ ਸਕੀਮਾਂ ਨੂੰ ਲੈ ਕੇ ਸਿਆਸਤ ਹੋ ਰਹੀ ਹੈ, ਉਹਦੇ ਤੇ ਕਰੀਏ।
ਅਸਰ ਤੇ ਉਹੀ ਆ ਸਾਮਦਾਨ। ਹਾਂਜੀ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ,
ਆਪਾਂ ਲੋਕਾਂ ਨਾਲ ਜੁੜੀ ਜਿਹੜੀ ਗੱਲ ਹੈ ਉਹਦੇ ਤੇ ਗੱਲ ਕਰ ਰਹੇ ਹਾਂ।
ਰੰਧਾਵਾ ਸਾਹਿਬ, ਮੈਨੂੰ ਮਾਫੀ ਦਿਓ, ਤੁਸੀਂ ਇਸ
ਮੈਂ ਜਵਾਬ ਦੇਣਾ, ਮੈਂ
ਜੀ
ਬੰਦੇ ਨੂੰ ਬੁਲਾ ਲਓ ਇਕੱਲੇ ਨੂੰ, ਇਹਨੂੰ ਬੋਲਣ ਦਿਓ।
ਜਵਾਬ ਦੇਣਾ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ।
ਜੀ
ਬੋਲੋ।
ਆਹ ਤਾਂ ਸੁਣ ਲੈ ਨਾ ਫਿਰ। ਜਦੋਂ ਸਾਮਦਾਨ ਦੰਡ ਭੇਦ ਦੀ ਗੱਲ ਕਹੀ ਜਾਂਦੀ ਹੈ, ਪਰ ਪੁਲਿਸ ਵਾਲਾ, ਉਸ ਬਦਤਮੀਜ਼ ਪੁਲਿਸ ਵਾਲੇ ਬੰਦੇ ਨੇ ਲੋਕਾਂ ਨੂੰ ਜਾ ਕੇ ਕੀ ਵਰਡਿੰਗ ਬੋਲੀ, ਮੇਰੇ ਇਲਾਕੇ 'ਚ ਨਹੀਂ ਆਉਣਾ। ਉਹਦੇ ਪਿਓ ਨੇ ਰਜਿਸਟਰੀ ਕਰਾਈ ਉਹ ਇਲਾਕੇ ਦੀ? ਕੀ ਗੱਲ, ਪਿਓ ਦੇ ਪਿਓ ਨੂੰ ਉਹਦੇ ਪਿਓ ਨੇ ਲਿਖ ਦਿੱਤਾ ਇਲਾਕਾ ਵੀ ਤੂੰ ਇੱਥੋਂ ਦਾ SHO ਆ, ਤੂੰ ਜੋ ਮਰਜ਼ੀ ਬਕਵਾਸ ਕਰ ਸਕਦਾ ਇੱਥੇ? ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਇਹ ਲੋਕਤੰਤਰ ਆ, ਇਹ ਡੈਮੋਕ੍ਰੇਸੀ ਆ? ਕਮਾਲ ਦੀ ਗੱਲ ਆ ਯਾਰ, ਤੁਸੀਂ ਲੋਕ ਸਾਮਦਾਨ ਦੰਡ ਭੇਦ ਦੀਆਂ ਗੱਲਾਂ ਕਰਕੇ ਪੰਜਾਬ 'ਚ ਇੰਪਲੀਮੈਂਟ ਵੀ ਕਰਨਾ ਸ਼ੁਰੂ ਕਰਤਾ ਤੇ ਫਿਰ ਤੁਸੀਂ ਗੱਲਾਂ ਕਰਦੇ ਪਏ ਜੇ ਇਦਾਂ ਦੀਆਂ। ਢਿੱਲੋਂ ਸਾਹਿਬ, ਸਾਡੇ ਘਰਾਂ ਦੇ ਜੀ ਸ਼ਹੀਦ ਹੋਏ ਨੇ ਅੱਤਵਾਦ ਦੇ ਵਿੱਚ।
ਰੰਧਾਵਾ ਜੀ, ਮੈਂ ਛੱਡ ਦਿਆਂ ਜੀ, ਲੀਵ ਕਰ ਦਿਆਂ?
ਗੱਲ ਯਾਦ ਰੱਖਿਓ, ਗੱਲ ਯਾਦ ਰੱਖਿਓ, ਗੱਲ ਯਾਦ ਰੱਖਿਓ।
ਜੇ ਤੁਸੀਂ ਨਹੀਂ ਚੁੱਪ ਕਰਾਉਣਾ, ਮੈਂ ਲੀਵ ਕਰ ਦਿਆਂ।
ਡਾਟਾ ਲੈਣਾ, ਮੇਰੇ ਘਰ ਦੇ ਮਰੇ ਸ਼ਹੀਦ ਬੰਦਿਆਂ ਦਾ ਡਾਟਾ ਲੈ ਕੇ ਜਾਓ, ਤੁਹਾਨੂੰ ਪਤਾ
ਦੇਖੋ, ਮੈਂ ਬੰਦ ਕਰ ਜੂੰਗਾ ਰੰਧਾਵਾ ਸਾਹਿਬ, ਜੇ ਤੁਸੀਂ ਨਹੀਂ ਰੋਕਣਾ।
ਠੀਕ ਹੈ ਜੋਸ਼ੀ ਸਾਹਿਬ, ਜੋਸ਼ੀ
ਲੱਗੇ
ਅੱਜ ਮੇਰੀ ਵਾਰੀ
ਸਾਹਿਬ
ਕਿੱਦਾਂ ਕਿੱਦਾਂ
ਦੇ ਵਿੱਚ ਬੰਦਾ ਬੋਲਣ ਲੱਗਾ, ਤੁਸੀਂ
ਦੇਖੋ,
ਕਿੱਦਾਂ ਉਸ ਬਦਤਮੀਜ਼ ਲੀਡਰ ਦੀ ਬਦਤਮੀਜ਼ੀ ਵਾਲੇ ਗੰਦੇ ਬਿਆਨ
ਚੁੱਪ ਹੀ ਨਹੀਂ ਕਰਾਉਂਦੇ।
ਢਿੱਲੋਂ ਸਾਹਿਬ, ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਕਿਸੇ ਪਾਰਟੀ ਨੇ ਕੋਈ ਰਜਿਸਟ੍ਰੇਸ਼ਨ ਜਾਂ ਫਿਰ ਫਾਰਮ ਭਰਵਾਏ ਹੋਣ ਇਲੈਕਸ਼ਨ ਤੋਂ ਪਹਿਲਾਂ।
ਦਾ ਜਵਾਬ ਦੇਣਾ ਸਾਮਦਾਨ ਦੰਡ ਭੇਦ ਦਾ। ਇਹਨਾਂ ਨੇ ਨਹੀਂ ਭਰਵਾਏ,
ਨਹੀਂ ਨਹੀਂ, ਤੁਸੀਂ ਇਹਨਾਂ ਨੂੰ ਚੁੱਪ ਕਿਉਂ ਨਹੀਂ
ਇਸ ਤੋਂ ਪਹਿਲਾਂ ਕਾਂਗਰਸ
ਇਹਨਾਂ ਨੇ ਨਹੀਂ ਭਰਵਾਏ।
ਕਰਾਉਂਦੇ ਰੰਧਾਵਾ ਸਾਹਿਬ?
ਦੇ ਵੱਲੋਂ ਵੀ, ਜਿਹੜਾ ਮੈਂ ਦੱਸਦਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ
ਤੁਸੀਂ ਨਹੀਂ ਫੋਨ ਕਰਾਉਂਦੇ
ਮੇਰੀ ਵਾਰੀ ਦੇ
ਸਮੇਂ
ਭਗਵੰਤ
ਵਿੱਚ ਇੱਥੇ
ਲੋਕਾਂ ਦੇ,
ਮਾਨ ਵਾਸਤੇ?
ਉਹਨੇ ਬੰਦੇ ਨੇ ਬੋਲਣ ਹੀ ਨਹੀਂ ਦੇਣਾ ਜੀ, ਹੱਦ ਹੋ ਗਈ।
ਉਹ ਕਮਾਲ ਦੀ ਗੱਲ ਹੈ ਯਾਰ, ਕਾਂਗਰਸ ਨੇ ਨੌਕਰੀਆਂ ਦਾ ਭਰਵਾਇਆ, ਤੁਸੀਂ ਭਗਵੰਤ ਮਾਨ ਦਾ ਬਿਜਲੀ ਦੇ ਬਿੱਲਾਂ ਦਾ ਭਰਾਇਆ, ਤੁਹਾਨੂੰ ਰੋਕਿਆ ਕਿਸੇ ਨੇ?
ਤਾਂ ਦੇਖੋ।
ਤੁਹਾਡੀ ਵਾਰੀ ਆ ਗਈ, ਤੁਸੀਂ ਫੇਲੀਅਰ ਡਿਕਲੇਅਰ ਹੋ ਚੁੱਕੇ ਹੋ, ਹੁਣ ਤੁਸੀਂ ਲੋਕ ਦੂਜੇ ਬੰਨੇ ਚੱਲ ਪਏ ਹੋ। ਉਹ ਸਾਮ ਦਾਮ ਦੰਡ ਭੇਦ ਪੰਜਾਬ 'ਚ ਨਹੀਂ ਉਹ ਚੱਲਣਾ, ਸਮਝਾ ਦੀ ਉਹਨੂੰ ਮੇਰੇ ਵਾਲੇ ਨੂੰ। ਢਿੱਲੋਂ ਸਾਹਿਬ, ਤੁਹਾਡਾ ਸਤਿਕਾਰ ਕਰਦੇ, ਤੁਸੀਂ ਪੰਜਾਬੀ ਵੀਰ ਹੋ, ਤੁਹਾਡਾ ਸਤਿਕਾਰ ਕਰਦੇ ਆ।
ਤੇ ਜੋਸ਼ੀ ਸਾਹਿਬ ਕੀ ਲੱਗਦਾ ਹੈ ਕਿ ਤੁਹਾਨੂੰ ਜਿਹੜੇ ਉਹ ਫਾਰਮ ਭਰਾਏ ਜਾਂਦੇ ਆ ਉਹਦੇ ਨਾਲ ਸਰਕਾਰਾਂ ਆਉਂਦੀਆਂ ਨੇ ਤੇ ਉਹੀ ਜਿਹੜਾ ਟੈਕਟਿਕਸ ਹੈ BJP ਵਰਤ ਰਹੀ ਹੈ?
ਨਹੀਂ ਦੇਖੋ, ਇਦਾਂ ਦੀ ਗੱਲ ਨਹੀਂ, ਹਰ ਪਾਰਟੀ ਆਪਣੀ ਪ੍ਰਮੋਸ਼ਨ ਵਾਸਤੇ ਸਮੇਂ-ਸਮੇਂ ਤੇ ਆਪਣੀ ਐਕਟੀਵਿਟੀਜ਼ ਕਰਦੀਆਂ ਨੇ।
ਰੰਧਾਵਾ ਸਾਹਿਬ, ਮੈਂ ਛੱਡ ਕੇ ਜਾ ਰਿਹਾ ਜੀ।
ਜਾਓ, ਛੱਡ ਕੇ ਜਾਓ, ਤੁਹਾਡੇ ਕੋਲ ਜਵਾਬ ਹੀ ਨਹੀਂ ਦੇਣ ਨੂੰ।
ਨਹੀਂ ਢਿੱਲੋਂ ਸਾਹਿਬ, ਮੈਂ ਤੁਹਾਨੂੰ ਪੂਰਾ ਮੌਕਾ
ਅੱਛਾ, ਅੱਗੇ ਚੱਲੋ ਜੀ।
ਨਹੀਂ ਫਿਰ ਕਰਾਂ, ਤੁਸੀਂ ਚੁੱਪ ਕਿਉਂ ਨਹੀਂ ਕਰਾਉਂਦੇ ਜੀ?
ਦੇ ਰਿਹਾ।
ਹੱਦ ਹੋ ਗਈ, ਮੇਰੀ ਵਾਰੀ 'ਚ ਬੰਦਾ ਬੋਲੀ ਜਾਂਦਾ ਲਗਾਤਾਰ, ਤੁਸੀਂ ਚੁੱਪ ਹੀ ਨਹੀਂ ਕਰਾਉਂਦੇ।
ਠੀਕ ਹੈ ਜੀ, ਤੇ ਮੇਰੇ ਕੋਲ ਸਵਾਲ ਜਵਾਬ ਦੇਣ ਲੱਗਾ ਨਾ, ਉਹ ਮੈਂ ਜਵਾਬ ਦੇਣ ਲੱਗਿਆ ਢਿੱਲੋਂ ਸਾਹਿਬ, ਜਵਾਬ ਦੇਣ ਲੱਗਾ ਪਹਿਲਾਂ।
ਢਿੱਲੋਂ ਸਾਹਿਬ, ਇੱਕ ਛੋਟਾ ਜਵਾਬ ਲੈ ਕੇ ਤੁਹਾਡੇ ਕੋਲ ਆ ਰਿਹਾ।
ਹਾਂ, ਸੁਣੋ ਸੁਣੋ, ਉਹ ਮੇਰਾ ਜਵਾਬ ਲੈ ਲਓ ਪਹਿਲਾਂ, ਨਹੀਂ ਬੋਲਿਆ ਜਾਂਦਾ ਯਾਰ।
ਨਹੀਂ, ਇਹ ਕੋਈ ਤਰੀਕਾ ਥੋੜਾ ਜੀ, ਮੈਨੂੰ ਬੋਲਣ ਨਹੀਂ ਦਿੱਤਾ, ਮੇਰੀ ਗੱਲ ਹੀ ਨਹੀਂ ਕਰਨ ਦਿੱਤੀ, ਬੰਦਾ ਉਦੋਂ ਦਾ ਹੀ ਬੋਲ ਰਿਹਾ ਇਕੱਲਾ ਇੱਕੋ ਬੰਦਾ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਢਿੱਲੋਂ ਸਾਹਿਬ ਕਰ ਲੈਂਦੇ ਗੱਲ ਤੁਹਾਡੇ।
ਜੋਸ਼ੀ ਸਾਹਿਬ, ਆਪਣੀ ਗੱਲ ਰੱਖੋ, ਫਿਰ ਆਪਾਂ ਉਹਨਾਂ ਕੋਲ ਜਵਾਬ ਲਈਏ।
ਹਾਂਜੀ, ਦੇਖੋ, ਸਮੇਂ-ਸਮੇਂ ਤੇ ਕੀ ਆਮ ਆਦਮੀ ਪਾਰਟੀ ਨੇ elections ਤੋਂ ਪਹਿਲਾਂ ਆਪਣੇ ਫਾਰਮ ਨਹੀਂ ਸੀ ਬਿਜਲੀ ਦੇ ਭਰਵਾਏ? ਕੀ ਭਗਵੰਤ ਮਾਨ ਦੇ ਨਾਂ ਦੇ ਉੱਤੇ ਫੋਨ ਨਹੀਂ ਸੀ ਇਹਨਾਂ ਲੋਕਾਂ ਨੇ ਕਰਵਾਏ? ਕੀ ਉਹਨਾਂ ਲੋਕਾਂ ਨੇ SMS ਨਹੀਂ ਕਰਵਾਏ? ਕੀ ਡਾਟੇ ਇਹ ਡਾਟਿਆਂ ਦੇ ਉੱਤੇ ਰੋਂਦੇ ਪਏ ਨੇ? ਸਮੇਂ-ਸਮੇਂ ਤੇ ਕੀ ਕਾਂਗਰਸ ਨੇ ਆਪਣੇ ਵਾਸਤੇ ਘਰ ਘਰ ਨੌਕਰੀ ਦੇ ਫਾਰਮ ਨਹੀਂ ਭਰੇ? ਸਾਰੀਆਂ ਪਾਰਟੀਆਂ ਐਕਟੀਵਿਟੀਜ਼ ਕਰਦੀਆਂ ਨੇ, ਫਿਰ ਪ੍ਰਮੋਸ਼ਨਲ ਕੈਂਪੇਨ ਕਾਹਦੀ ਹੈ? ਫਿਰ ਲੋਕਤੰਤਰ ਕਾਹਦਾ ਵਾ? ਕੀ ਸੁਪਰੀਮ ਕੋਰਟ ਨੇ ਜਾਂ ਹਾਈ ਕੋਰਟ ਨੇ ਇਹਨੂੰ ਗੈਰ ਕਾਨੂੰਨੀ ਕਿਹਾ ਹੋਇਆ?
ਕਹਿਣ ਦਾ ਮਤਲਬ ਇਹ ਆ ਕਿ ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ, ਚਾਹੇ ਉਹਨਾਂ ਨੇ ਵੀ ਇਹ ਟੈਕਟਿਕਸ ਵਰਤਿਆ ਹੋਵੇ, ਪਰ ਉਹ ਠੀਕ ਕਹਿ ਰਹੀ ਹੈ ਕਿ ਜਾਂ ਡਾਟਾ ਇਕੱਠਾ ਕੀਤਾ ਜਾ ਰਿਹਾ ਹੈ ਜਾਂ ਫਿਰ ਇਹਦਾ ਚੋਣਾਂ ਦੇ ਵਿੱਚ ਇਸਤੇਮਾਲ ਹੋਏਗਾ। ਢਿੱਲੋਂ ਸਾਹਿਬ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਚੋਣਾਂ ਸਾਰੇ ਵਰਤਦੇ ਨੇ, ਸਾਰੇ ਵਰਤਦੇ, ਕੌਣ ਨਹੀਂ ਵਰਤਦਾ? ਸਾਰੇ ਵਰਤਣਗੇ।
ਢਿੱਲੋਂ ਸਾਹਿਬ, ਫਿਰ ਇਹਦੇ ਵਿੱਚ ਗਲਤ ਕੀ ਹੈ? ਜੇਕਰ ਕਾਂਗਰਸ ਵੀ ਇਦਾਂ ਕਰ ਚੁੱਕੀ ਹੈ, ਆਮ ਆਦਮੀ ਪਾਰਟੀ ਵੀ ਕਰ ਚੁੱਕੀ ਹੈ BJP ਦੇ ਮੁਤਾਬਕ, ਤਾਂ ਹੁਣ BJP ਕਰ ਰਹੀ ਹੈ ਤਾਂ ਫਿਰ ਗਲਤ ਕੀ ਹੈ?
ਰੰਧਾਵਾ ਸਾਹਿਬ, ਮੈਂ ਤਾਂ ਬੋਲੂੰਗਾ ਜੇ ਮਿਸਟਰ ਜੋਸ਼ੀ ਸੁਣਨ ਦਾ ਮਾਦਾ ਰੱਖਦੇ, ਵਿੱਚ ਬੋਲੇ, ਮੈਨੂੰ ਕੱਟ ਦਿਓ, ਮੈਨੂੰ ਦੇਖੋ ਕੱਟ ਦਿਓ। ਮੈਂ ਇਦਾਂ ਨਹੀਂ ਕਦੇ ਵੀ ਡਿਬੇਟ ਕੀਤੀ ਜੋ ਅੱਜ ਹੋ ਰਹੀ ਹੈ। ਤੁਸੀਂ ਇਹਨਾਂ ਨੂੰ ਰੋਕਦੇ ਹੀ ਨਹੀਂ, ਲਗਾਤਾਰ ਇੱਕ ਬੰਦਾ ਦੂਜੇ ਨੂੰ ਇੰਟਰਪਟ ਕਰਦਾ ਬਿਨਾਂ ਵਜ੍ਹਾ।
ਮੈਂ ਤਾਂ ਤੁਹਾਨੂੰ ਦੋਵਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੋਵੇਂ ਨਹੀਂ ਰੋਕ ਰਹੇ।
ਨਹੀਂ, ਮੈਂ ਤਾਂ ਫਿਰ ਮੇਰੀ ਤਾਂ ਵਾਰੀ ਹੈ ਨਾ ਜੀ, ਮੈਂ ਕਿਉਂ ਰੁਕਾਂ?
ਜੀ ਬਿਲਕੁਲ, ਚਲੋ ਤੁਸੀਂ ਆਪਣਾ ਜਵਾਬ ਦਿਓ।
ਹੱਦ ਹੋ ਗਈ ਜੀ, ਡਿਬੇਟ ਇਦਾਂ ਦੀ ਕਦੇ ਮੈਂ ਨਹੀਂ ਦੇਖੀ। ਦੂਜੇ ਚੈਨਲ ਤੇ ਵੀ ਜਾਈਦਾ ਪਰ ਕਦੇ ਇਦਾਂ ਨਹੀਂ। ਜਿੱਧਰ ਵੀ ਚੇਤਨ ਮੋਹਨ ਜੋਸ਼ੀ, ਪਤਾ ਨਹੀਂ ਇੰਨੇ ਸਿਆਣੇ ਬੰਦੇ ਆ, ਕਿਉਂ ਇਦਾਂ ਦਾ, ਕੀ ਇਹਨਾਂ ਦਾ ਕਾਰਨ?
ਢਿੱਲੋਂ ਸਾਹਿਬ, ਜੋਸ਼ੀ ਸਾਹਿਬ ਨਹੀਂ ਬੋਲਦੇ, ਤੁਸੀਂ ਆਪਣਾ ਜਵਾਬ ਰੱਖੋ, ਆਪਾਂ ਸਮਾਂ ਖਰਾਬ ਕਰ ਰਹੇ ਹਾਂ।
ਕਮਾਲ ਦੀ ਗੱਲ ਹੈ ਯਾਰ, ਸੁਣਨ ਦੀ ਗੱਲ ਰੱਖੋ। ਤੁਸੀਂ ਡਿਬੇਟ ਕਰਦੇ ਹੋ, ਸੁਣੋ ਤੁਸੀਂ, ਦੂਜੇ ਦੀ ਇੰਟਰਪਟ ਨਾ ਕਰੋ ਤੁਸੀਂ।
ਜੀ ਜੀ, ਪਲੀਜ਼ ਢਿੱਲੋਂ ਸਾਹਿਬ ਬੋਲੋ ਪਲੀਜ਼।
ਢਿੱਲੋਂ ਸਾਹਿਬ, ਜਵਾਬ ਮੇਰਾ ਇਹੀ ਆ, ਜੇ ਕਾਂਗਰਸ ਪਹਿਲਾਂ ਕਰ ਚੁੱਕੀ ਹੈ ਆਮ BJP ਦੇ ਮੁਤਾਬਕ, ਆਮ ਆਦਮੀ ਪਾਰਟੀ ਵੀ ਕਰ ਚੁੱਕੀ ਹੈ ਤੇ ਹੁਣ BJP ਵੀ ਕਰ ਰਹੀ ਹੈ, ਤੇ ਇਹਦੇ ਵਿੱਚ ਗਲਤ ਕੀ ਆ?
ਗਲਤ ਰੰਧਾਵਾ ਸਾਹਿਬ ਇਹ ਹੈ ਕਿ ਜੋ ਹੁਣ ਇਹਨਾਂ ਨੇ 11 ਲੱਖ ਰਾਸ਼ਨ ਕਾਰਡ ਗਰੀਬ ਲੋਕਾਂ ਦੇ ਜਿਹੜੇ ਬਿਲਕੁਲ ਲੋੜਵੰਦ ਨੇ, ਉਹਨਾਂ ਨੂੰ ਕੱਟ ਕੇ ਇੱਕ ਨਵੀਂ ਸਕੀਮ ਬਣਾਈ ਹੈ ਇਹਨਾਂ ਨੇ, ਤੇ ਉਹ ਸਕੀਮ ਦੇ ਮੁਤਾਬਕ ਕਿ ਪੰਜਾਬ ਦੇ ਵਿੱਚ ਤਰਥੱਲੀ ਮਚ ਜਾਏ ਕਿ 11 ਲੱਖ ਕਾਰਡ ਜਿਹੜੇ ਆ, ਲਗਭਗ 55 ਲੱਖ ਦੇ ਕਰੀਬ ਲੋਕ ਜਿਹੜੇ ਨੇ ਉਹਦੇ ਨਾਲ ਪ੍ਰਭਾਵਿਤ ਹੋਣੇ ਨੇ।
ਜੀ ਜੀ
ਉਹਨਾਂ ਗਰੀਬਾਂ ਦਾ ਹੱਕ ਇਹਨਾਂ ਨੇ ਮਾਰਨ ਦਾ ਪ੍ਰੋਗਰਾਮ ਬਣਾ ਲਿਆ। ਇਹ ਜੋਸ਼ੀ ਜੀ ਕਹਿੰਦੇ ਕਿ 8 ਕਰੋੜ ਸਾਰੇ ਦੇਸ਼ 'ਚ ਨੇ ਲੋਕ, 8 ਕਰੋੜ ਨਹੀਂ, ਤੁਹਾਡੇ ਪ੍ਰਧਾਨ ਮੰਤਰੀ ਜੀ ਨੇ ਜੋਸ਼ੀ ਜੀ ਦੱਸਿਆ ਕਿ 80 ਕਰੋੜ लोगों को हम फ्री में राशन दे रहे हैं, इसको और भी बढ़ाएंगे। ਦੇਖੋ ਕਿੱਡੀ ਤਰੱਕੀ ਹੈ BJP ਦੀ, 11 ਸਾਲਾਂ ਦੇ ਵਿੱਚ ਕਿੰਨੇ ਕਰੋੜ ਲੋਕ ਹੋਰ ਤੁਸੀਂ ਗਰੀਬ ਕਰਤੇ ਜਿਨ੍ਹਾਂ ਨੂੰ ਇਹ ਰਾਸ਼ਨ ਦੇਣਾ ਪੈ ਰਿਹਾ। ਇਸ ਗੱਲ ਦਾ ਖਿਆਲ ਕਰੋ। ਦੂਜੀ ਗੱਲ, 8 ਕਰੋੜ ਦੇ ਵਿੱਚੋਂ ਸਿਰਫ ਰਾਸ਼ਨ ਕਾਰਡ ਕੱਟਣ ਦੀ ਸਕੀਮ ਪੰਜਾਬ 'ਚ ਲਾਗੂ ਕੀਤੀ ਗਈ ਆ, ਹੋਰ ਕਿਤੇ ਨਹੀਂ। ਪੰਜਾਬ ਸਰਕਾਰ ਨੂੰ CentreGovernment ਨੇ ਚਿੱਠੀ ਕੀ ਲਿਖੀ ਹੈ ਔਰ CentreGovernment ਨੂੰ ਪੰਜਾਬ ਦੇ ਸਰਕਾਰ ਨੇ ਜਵਾਬ ਦਿੱਤਾ ਹੈ ਕਿ ਸਾਡਾ ਸੀਜ਼ਨ ਆ ਰਿਹਾ ਝੋਨੇ ਦਾ, ਸੀਜ਼ਨ ਤੋਂ ਬਾਅਦ ਅਸੀਂ ਤੁਹਾਨੂੰ ਸਾਰਾ ਡਾਟਾ ਜਿਹੜਾ ਉਹ ਮੁਹੱਈਆ ਕਰਵਾ ਦਾਂਗੇ, ਇੰਨੀ ਕੁ ਤਾਂ ਵੇਟ ਕਰੋ। ਨਹੀਂ, ਕਹਿੰਦੇ 30 ਸਤੰਬਰ ਤੱਕ ਸਾਨੂੰ ਦਿਓ।
ਜੀ।
ਸਾਰਾ ਜਿਹੜਾ ਸਟਾਫ ਹੈ ਉਹ ਇਸ ਵੇਲੇ ਸੀਜ਼ਨ ਦੀਆਂ ਤਿਆਰੀਆਂ ਦੇ ਵਿੱਚ ਬਿਜ਼ੀ ਹੈ। ਅਸੀਂ ਟਾਈਮ ਮੰਗਿਆ, ਸਾਨੂੰ ਟਾਈਮ ਹੀ ਨਹੀਂ, ਕਹਿੰਦੇ ਜੀ 30 ਸਤੰਬਰ ਨੂੰ ਦਿਓ, ਅਸੀਂ 11 ਲੱਖ ਜਿਹੜੇ ਕਾਰਡ ਆ ਉਹ ਰੱਦ ਕਰਨੇ ਹੀ ਕਰਨੇ ਆ ਹਰ ਹਾਲਤ ਦੇ ਵਿੱਚ। ਇਸ ਤਰ੍ਹਾਂ ਦਾ ਜਿਹੜਾ ਗਰੀਬਾਂ ਪ੍ਰਤੀ ਰਵੱਈਆ ਕਦੇ ਕਿਸੇ ਸਰਕਾਰ ਨੇ ਨਹੀਂ ਅਡਾਪਟ ਕੀਤਾ, ਕਦੇ ਕਿਸੇ ਸਰਕਾਰ ਨੇ ਇਦਾਂ ਨਹੀਂ ਕਿਹਾ ਕਿ ਆਏ ਬਣ ਜਾਓ।
ਜੀ। ਕੀ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜਾ ਪੰਜਾਬ BJP ਡੇਟਾ ਇਕੱਠਾ ਕਰ ਰਹੀ ਹੈ, ਉਹਦੇ ਆਧਾਰ ਤੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ?
ਇਹਨਾਂ ਦੇ ਕੋਲ ਪਹਿਲਾਂ ਵੀ ਇਹਨਾਂ ਨੇ ਕੀਤਾ ਤੇ ਹੁਣ ਵੀ ਜੋ ਇਕੱਠਾ ਕੀਤਾ ਹੈ, ਅਗਲੀਆਂ ਸਕੀਮਾਂ ਜਿਹੜੀਆਂ ਹੋਰ ਗਰੀਬ ਬੰਦਿਆਂ ਨੂੰ ਮਿਲਦੀਆਂ ਨੇ ਉਹਨਾਂ ਗਰੀਬਾਂ ਨੂੰ ਪਰੇਸ਼ਾਨ ਕਰਨ ਵਾਸਤੇ ਡਾਟਾ ਇਕੱਠਾ ਕਰ ਰਹੀ ਹੈ। ਹੋਰ ਇਹਨਾਂ ਦਾ ਕੋਈ ਮਕਸਦ ਨਹੀਂ, ਇਹਨਾਂ ਨੇ ਕਰਨਾ ਕੀ ਹੈ ਡਾਟਾ?
ਜੀ।
ਹਰੇਕ CentreGovernment ਜਿਹੜੀ ਹੈ ਸਟੇਟ ਗਵਰਨਮੈਂਟ ਨੂੰ ਆਪਣੀ ਸਕੀਮ ਦਿੰਦੀ ਹੈ। ਇਹ ਕੀ ਡਾਟਾ ਇਕੱਠਾ ਕਰਕੇ ਕੋਈ ਸਿੱਧੀ ਸਕੀਮ ਲਾਗੂ ਕਰ ਦੇਣਗੇ? ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ, ਪੰਜਾਬ ਕੀ ਕਿਸੇ ਵੀ ਜਗ੍ਹਾ ਤੇ ਨਹੀਂ ਕਰ ਸਕਦੇ। ਜੋ ਸਕੀਮ ਲਾਗੂ ਹੋਣੀ ਹੈ ਥਰੂ ਸਟੇਟ ਗਵਰਨਮੈਂਟ।
ਜੋਸ਼ੀ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਸਟੇਟ ਗਵਰਨਮੈਂਟ ਕੋਈ ਸਕੀਮ ਜਿਹੜੀ ਆ ਉਹ ਲਾਗੂ ਨਹੀਂ ਕਰ ਪਾ ਰਹੀ, ਤਾਂ ਇਹਦਾ ਜਿਹੜਾ ਵਿਰੋਧ ਹੈ ਸਟੇਟ ਗਵਰਨਮੈਂਟ ਕੋਲ ਜਤਾਉਣਾ ਚਾਹੀਦਾ ਹੈ, ਤਾਂ ਡਾਇਰੈਕਟ ਇੱਕ ਪਾਰਟੀ ਕਿਵੇਂ ਜਾ ਸਕਦੀ ਹੈ ਲੋਕਾਂ ਦੇ ਵਿੱਚ?
ਪਹਿਲੀ ਗੱਲ ਤੇ ਇਹ ਢਿੱਲੋਂ ਸਾਹਿਬ, ਹੋ ਸਕਦਾ ਉਹ 8-11 ਲੱਖ ਬੰਦੇ ਹੀ ਨਾ ਹੋਣ ਇੱਥੋਂ ਦੇ, ਹੋ ਸਕਦਾ ਉਹ 11 ਲੱਖ ਬੰਦੇ ਹੋਣ ਹੀ ਨਾ। ਤੁਸੀਂ ਦੇਖੋ ਨਾ, ਜੇ ਉਹ ਡਾਟੇ ਤੁਹਾਨੂੰ ਦਿੱਤੇ ਜਾ ਰਹੇ ਨੇ, ਤੁਸੀਂ ਵੈਰੀਫਾਈ ਵੀ ਤੇ ਕਰਨਾ ਨਾ ਉਸ ਚੀਜ਼ ਨੂੰ, ਤੁਸੀਂ ਉਸ ਟਾਈਮ ਆਪਣੀ ਰੜ ਕੱਢ ਲਿਓ। ਲੇਕਿਨ ਹੋ ਸਕਦਾ ਵਾ ਕਿ ਉਹ ਬੰਦੇ ਹੋਣ ਹੀ ਨਾ ਇੱਥੋਂ ਦੇ। ਕਈ ਲੋਕ ਇਦਾਂ ਦੇ ਢਿੱਲੋਂ ਸਾਹਿਬ, ਜਿਹੜੇ ਲੋਕ ਇੱਥੇ ਜੋ ਰਹਿੰਦੇ ਰਹੇ ਨੇ, ਉਹਨਾਂ ਨੇ 8-8, 9-9 ਸਾਲ, 3-3, 4-4 ਸਾਲ ਕੱਟੇ ਨੇ ਇੱਥੇ, ਉਸ ਦਾ ਵਾਪਸ ਚਲ ਗਏ ਹੁਣ। ਕਈ ਲੋਕਾਂ ਨੇ ਕਿਸੇ ਦੀ ਜ਼ਮੀਨ ਜਾਇਦਾਦ ਤੇ ਕਬਜ਼ਾ ਕਰਨ ਵਾਸਤੇ ਝੂਠੇ ਕਾਰਡ ਵੀ ਬਣਾਏ ਹੁੰਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨਾ ਆਪਾਂ ਰਲ ਮਿਲ ਕੇ ਕਰਨੀਆਂ ਨੇ, ਇੱਥੇ ਕੋਈ ਬਲੇਮ ਲਾਉਣ ਦੀ ਲੋੜ ਨਹੀਂ ਹੈਗੀ। ਦੂਸਰੀ ਗੱਲ, ਸਮੇਂ-ਸਮੇਂ ਤੇ ਕਿਹੜੀ ਪਾਰਟੀ ਆਪਣੀ ਇਲੈਕਸ਼ਨ ਜਿੱਤਣ ਵਾਸਤੇ ਆਪਣੀ ਪੋਲੀਟੀਕਲ ਕੈਂਪੇਨ ਨਹੀਂ ਕਰਦੀ? ਤੁਸੀਂ ਕੀਤੀ, ਤੁਹਾਨੂੰ ਰੋਕਿਆ? ਤੁਸੀਂ ਲੋਕਾਂ ਨੇ ਉਹ WhatsApp ਕਰਾਏ ਭਗਵੰਤ ਮਾਨ ਹੋਣਾ ਨੂੰ, ਤੁਸੀਂ ਲੋਕਾਂ ਨੇ ਫੋਨ ਇਸ ਨੰਬਰ ਤੇ ਪਾਓ, ਤੁਸੀਂ ਲੋਕਾਂ ਨੇ ਬੇਲੀ ਦੇ ਭਰੇ, ਤੁਹਾਨੂੰ ਤੇ ਕਿਸੇ ਪਾਰਟੀ ਨੇ ਨਹੀਂ ਰੋਕਿਆ। ਤੁਹਾਨੂੰ 2017 ਤੋਂ ਪਹਿਲਾਂ 15-16 ਦੇ ਵਿੱਚ ਤੁਸੀਂ ਲੋਕ ਡਾਟੇ ਇਕੱਠੇ ਕਰਦੇ ਸੀ, ਫਾਰਮ ਭਰਾਉਂਦੇ ਸੀ, ਉਦੋਂ ਅਕਾਲੀ ਭਾਜਪਾ ਨੇ ਨਹੀਂ ਰੋਕਿਆ। ਤੁਸੀਂ 2020-21 ਦੇ ਵਿੱਚ ਜਦੋਂ ਲੋਕਾਂ ਨੇ ਤੁਸੀਂ ਲੋਕਾਂ ਦੇ ਵਿੱਚ ਤੁਸੀਂ ਕੈਂਪੇਨ ਚਲਾਉਂਦੇ ਸੀਗੇ, ਤੁਹਾਨੂੰ ਕਾਂਗਰਸ ਨੇ ਨਹੀਂ ਰੋਕਿਆ। ਇਹ ਤਾਂ ਇੱਕ ਲੋਕਤੰਤਰ ਦਾ ਅਧਿਕਾਰ ਆ, ਕਿਹੜੀ ਪਾਰਟੀ ਨਹੀਂ ਕਰਦੀ, ਕਿਹੜੀ ਪਾਰਟੀ ਨਹੀਂ ਕਰਦੀ ਉਹਨਾਂ ਲੋਕਾਂ ਤੱਕ ਅਪਰੋਚ ਕਰਨ ਵਾਸਤੇ? ਨਾਲ ਇਹ ਤਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਨਾ ਵੀ ਦੇਖੋ ਆਹ ਜਾਣਕਾਰੀ, ਤੁਸੀਂ ਫਾਰਮ ਭਰੇ? ਉਹ ਕਹਿੰਦੇ ਜੀ ਅਸੀਂ ਫਾਰਮ ਨਹੀਂ ਭਰੇ। ਚਲੋ ਜੀ ਭਰ ਲਓ ਆ ਕੇ। ਜੇ ਤੁਸੀਂ ਫਾਰਮ ਭਰੇ ਆ, ਉਹਨਾਂ ਨੇ ਭਰਾਉਣੇ ਹੀ ਨਹੀਂ ਸੀ। ਕਮਾਲ ਦੀ ਗੱਲ ਆ ਯਾਰ, ਡਿਪਟੀ ਕਮਿਸ਼ਨਰ ਇਨਵੋਲਵ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ।
ਜੀ ਠੀਕ ਹੈ, ਠੀਕ ਹੈ ਜੋਸ਼ੀ ਸਾਹਿਬ, ਤੁਹਾਡਾ ਜਵਾਬ ਆ ਗਿਆ।
ਡਿਪਟੀ ਕਮਿਸ਼ਨਰ ਕੋਲ ਕੱਲੀ ਕੱਲੀ ਇਨਫੋਰਮੇਸ਼ਨ ਹੁੰਦੀ। It ਮੀਨਸ ਇਹ ਗੱਲ ਤੁਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਪੁੱਛੋ।
ਆਖਰੀ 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 ਜਵਾਬ ਜਿਹੜਾ ਢਿੱਲੋਂ ਸਾਹਿਬ ਤੁਹਾਡੇ ਲਵਾਂਗੇ, ਤੁਸੀਂ ਕੀ ਕਹਿਣਾ ਚਾਹੁੰਦੇ? ਕਿਉਂਕਿ ਜੋਸ਼ੀ ਸਾਹਿਬ ਦੇ ਵੱਲੋਂ ਜਿਹੜੀ ਗੱਲ ਕਲੀਅਰ ਕਰ ਦਿੱਤੀ ਗਈ ਹੈ ਕਿ ਸਾਰੀਆਂ ਪਾਰਟੀਆਂ ਕਰਦੀਆਂ ਨੇ ਇੰਜ।
ਰੰਧਾਵਾ ਸਾਹਿਬ, ਜੋਸ਼ੀ ਸਾਹਿਬ ਨੇ ਜੋ ਕਹੀ ਹੈ ਉਹ ਗੱਲ ਇਹਨਾਂ ਦੀ ਜਾਣਕਾਰੀ ਜਿਹੜੀ ਹੈ ਅਧੂਰੀ ਹੈ, ਕਿਉਂਕਿ ਜਾਣਕਾਰੀ ਜਿਹੜੀ ਇਹ ਲੈ ਰਹੇ ਨੇ CentreGovernment ਨੂੰ ਦੇਣਗੇ। CentreGovernment ਕੁਝ ਵੀ ਲਾਗੂ ਨਹੀਂ ਆਪਣੇ ਆਪ ਕਰ ਸਕਦੀ, ਜੋ ਲਾਗੂ ਕਰਨਾ ਹੈ ਉਹ ਥਰੂ ਸਟੇਟ ਗਵਰਨਮੈਂਟ ਹੀ ਹੋਣਾ ਹੈ। ਇਹਨਾਂ ਦਾ ਡਾਟਾ ਵੀ ਹੈ ਜਿਹੜਾ ਉਹ ਪਹਿਲਾਂ ਹੀ ਸਾਰੇ ਲੋਕ ਜਿਹੜੇ ਆ ਉਹਨਾਂ ਦੇ ਬਾਰੇ ਵੈਰੀਫਾਈ ਹੋਏ ਹੋਏ ਆ। ਪਿੱਛੇ ਅਸੀਂ ਜਿਹੜੇ ਆ ਕੱਟੇ ਆ ਕਾਫੀ ਲੋਕ, ਕਾਫੀ ਲੋਕ ਜਿਹੜੇ ਨਹੀਂ ਸੀ, ਜੋ ਜੋਸ਼ੀ ਸਾਹਿਬ ਨੇ ਕਿਹਾ ਕਿ ਸ਼ਾਇਦ ਉਹ ਲੋਕ, ਅਸੀਂ ਵੈਰੀਫਾਈ ਕੀਤੇ ਹੋਏ ਆ ਸਾਰੇ ਲੋਕ।
ਜੀ
ਇਸ ਵੇਲੇ ਜਿੰਨੇ ਵੀ ਲੋਕਾਂ ਦੇ ਰਾਸ਼ਨ ਕਾਰਡ ਬਣੇ ਹੋਏ ਆ ਉਹ ਸਾਰੇ ਪੰਜਾਬ ਦੇ ਵਿੱਚ ਰਹਿائشੀ ਨੇ, ਲੰਬੇ ਸਮੇਂ ਤੋਂ ਰਹਿ ਰਹੇ ਨੇ ਤੇ ਲੋੜ।
ਜੀ ਜੀ ਢਿੱਲੋਂ ਸਾਹਿਬ, ਮਾਫ ਕਰਨਾ, ਰੋਕਣਾ ਪੈ ਰਿਹਾ। ਜੋਸ਼ੀ ਜੀ ਤੋਂ ਆਖਰੀ ਸਵਾਲ ਲਵਾਂਗੇ। ਜੋਸ਼ੀ ਸਾਹਿਬ, ਜੇ ਸਾਰੀਆਂ ਸਕੀਮਾਂ ਸੈਂਟਰ ਦੀਆਂ ਸਟੇਟ ਗਵਰਨਮੈਂਟ ਦੇ ਰਾਹੀਂ ਲਾਗੂ ਹੋਣੀਆਂ ਹੈ ਤਾਂ ਫਿਰ ਫਾਰਮ ਭਰਨ ਦਾ ਵੀ ਕੀ ਮਤਲਬ ਹੈ? ਆਖਿਰ ਕੀ ਸਾਬਤ ਕਰਨਾ ਚਾਹੁੰਦੀ ਹੈ BJP ਲੋਕਾਂ ਨੂੰ? ਸਿਰਫ ਕਿ ਇਹ BJP ਦੀਆਂ ਸੈਂਟਰ ਦੀਆਂ ਸਕੀਮਾਂ ਨੇ?
ਦਿੱਲੀ ਦੇ ਵਿੱਚ ਵੀ ਜਦੋਂ ਕੇਜਰੀਵਾਲ ਦੀ ਸਰਕਾਰ ਸੀ, ਉਹਨੇ ਵੀ 21 ਲੱਖ ਲਾਭਪਾਤਰੀਆਂ ਨੂੰ ਇਸ ਲਾਭ ਤੋਂ ਦੂਰ ਰੱਖਿਆ ਸੀ, ਕਿਉਂਕਿ ਜਦੋਂ ਸਟੇਟ ਗਵਰਨਮੈਂਟ ਆਪਣਾ ਕੰਮ ਕਰਦੀ ਨਹੀਂ ਆ, ਇਹ ਨੋਡਲ ਏਜੰਸੀ ਦੇ ਰੂਪ 'ਚ ਕੰਮ ਕਰਦੀ ਕਰਵਾਉਂਦੀ ਹੈ ਨਾ ਆਪਣੀ ਆਪਣੀ ਵੱਖ-ਵੱਖ ਏਜੰਸੀਆਂ ਤੋਂ। ਜਦੋਂ ਤੁਸੀਂ ਕਰਾਉਣੀਆਂ ਨਹੀਂ ਹੈ ਤੇ ਪੈਸਾ ਫਰੀਜ਼ ਰਹਿੰਦਾ ਉਹਦੇ ਵਿੱਚ। ਔਰ ਦੂਸਰੀ ਗੱਲ ਢਿੱਲੋਂ ਸਾਹਿਬ, ਤੁਹਾਨੂੰ ਇਹ ਵੀ ਗੱਲ ਦੱਸਦਾ, ਅੱਜ ਤੋਂ 2-3 ਸਾਲ ਪਹਿਲਾਂ ਨਾ ਮਰਸੀਡੀਜ਼ ਕਾਰ ਦੇ ਵਿੱਚ ਵੀ ਰਾਸ਼ਨ ਲੈਣ ਗਿਆ ਸੀ, ਇੱਕ ਮਰਸੀਡੀਜ਼ ਗੱਡੀ ਸੀਗੀ ਹੁਸ਼ਿਆਰਪੁਰ ਦੀ। ਸੋ ਇਹ ਜਿਹੜੇ ਲੋਕਾਂ ਨੂੰ ਇਹਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ, ਆਪਾਂ ਰਲ ਮਿਲ ਕੇ ਦੇਣੀਆਂ ਨੇ। ਲੇਕਿਨ ਜੇ ਡਾਟੇ ਤੁਹਾਡੇ ਕੋਲ ਗਲਤ ਨੇ ਜਾਂ ਤੁਹਾਡੇ ਕੋਲ ਬੰਦੇ ਗਲਤ ਨੇ, ਤੁਸੀਂ ਤਸਦੀਕ ਤਾਂ ਤੁਸੀਂ ਕਰਨਾ ਨਾ, ਤੁਸੀਂ ਤਸਦੀਕ ਕਰਨਾ ਨਾ, ਤੁਸੀਂ ਤਸਦੀਕ ਨਹੀਂ ਕਰੋਗੇ ਤੇ ਅਸੀਂ ਕਿੱਦਾਂ ਕਰ
ਜੀ। ਸੋ ਜੋਸ਼ੀ ਸਾਹਿਬ, ਮਾਫ ਕਰਨਾ, ਤੁਹਾਨੂੰ ਵੀ ਰੋਕਣਾ ਪੈ ਰਿਹਾ। ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸੋ ਕੁੱਲ ਮਿਲਾ ਕੇ ਜਿਹੜਾ ਡੇਟਾ ਚੋਰੀ ਦਾ ਸਿਆਸੀ ਸ਼ੋਰ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕਿਸੇ ਵੀ ਇਲੈਕਸ਼ਨ ਤੋਂ ਪਹਿਲਾਂ ਕਿਸੇ ਪਾਰਟੀ ਦੇ ਵੱਲੋਂ ਜਿਹੜਾ ਹੈ ਲੋਕਾਂ ਦੇ ਨਾਲ ਸਿੱਧਾ ਸੰਪਰਕ ਸਾਧਨ ਦੀ ਕੋਸ਼ਿਸ਼ ਹੈ ਜਾਂ ਮੁਹਿੰਮ ਆਪਣੀ ਛੇੜੀ ਜਾਂਦੀ ਹੈ, ਫਾਰਮ ਭਰਿਆ ਜਾਂਦਾ ਹੈ, ਤਾਂ ਮੈਨੂੰ ਲੱਗਦਾ ਹੈ ਕਿ ਉਸੇ ਨੂੰ ਲੈ ਕੇ ਜਿਹੜੀਆਂ ਹੁਣ ਤੋਂ ਜਿਹੜੀਆਂ ਕਹਿ ਸਕਦੇ ਹਾਂ ਕਿ ਜਦੋਜਹਿਦ ਸ਼ੁਰੂ ਹੋ ਗਈ ਹੈ ਸਾਰੀ ਸਿਆਸੀ ਪਾਰਟੀਆਂ ਦੇ ਵਿੱਚ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
इस सभा के हम ऐसे निर्लज्ज नहीं हो सकते। ये क्या सिखाते हैं नैतिकता हमें?
माननीय गृह मंत्री जी, बहुत नैतिकता की बातें कर रहे हैं आप। आपने भाषण दिए थे चक्की पीसिंग महाराष्ट्र में, जिनको लेके डिप्टी सीएम बना के घूम रहे हैं आप।
मुझे सुनो, मुझे सुनो, मुझे सुनो ना।
When he was the Home Minister of Gujarat, he had been arrested, sir.
Arrest के पहले मैंने इस्तीफा दिया है। देश की जनता देख रही है।
गृह मंत्री से मैं ये आग्रह करना चाहता हूं कि ये तीनों विधेयकों को वापस।
संसद में मर्यादा रखो। विरोध का ये तरीका क्या उचित है क्या?
ਹੁਣ ਉੱਤਰ ਭਾਰਤ 'ਚ ਆਧੁਨਿਕ ਐਂਜੀਓਗ੍ਰਾਫੀ ਮਸ਼ੀਨ ਆਕਸਫੋਰਡ ਹਸਪੀਟਲ 'ਚ ਉਪਲਬਧ ਹੈ। ਬਿਨਾਂ ਤਾਰ ਪਾਏ ਆਧੁਨਿਕ ਐਂਜੀਓਗ੍ਰਾਫੀ ਮਸ਼ੀਨ ਰਾਹੀਂ ਆਪਣੇ ਦਿਲ ਦੀ ਬਲੌਕੇਜ ਦਾ ਪਤਾ ਕਰੋ। ਮਿਲੋ Oxford hospital, Jalandhar।
Daily Post Punjab, Haryana, Himachal.
ਫਿਲਹਾਲ ਇੱਥੇ ਰਾਜਨੀਤਿਕ
ਕਰਪਸ਼ਨ ਦਾ ਮੁੱਦਾ।